ਆਦੀ ਨਹੀਂ ਮੈਂ ਕਰਦਾ ਪਿਆ।
ਮਰੋੜਦਾ ਏ ਤੇ ਕੁੱਟਦਾ ਵੀ ਆ।
ਆਹੋ।
ਮਰੋੜਦਾ ਏ।
ਕੁੱਟਦਾ ਕੌਣ ਆ?
ਤੇਰਾ ਚੇਤਾ ਆ ਗਿਆ, ਤੇਰਾ ਬਾਹ ਮਰੋੜਦਾ ਕੁੱਟਦਾ
ਨਹੀਂ, ਕੁੱਟਦਾ ਕੌਣ ਆ?
ਹਾਂਜੀ।
ਨਹੀਂ ਗੁਰਾ, ਮੇਰੀ ਗੱਲ ਸੁਣ, ਤੇਰਾ ਪਿਓ ਵਾ ਹਨਾ, ਉਹ ਤੇਰੇ ਮੂੰਹ ਤੇ ਆਖਣ ਡਿਆ।
ਤਿੰਨ ਦਿਨ ਹੋਏ ਇਹਨੇ ਰੋਟੀ ਨਹੀਂ ਪਕਾ ਕੇ ਖਵਾਈ, ਇੱਥੋਂ ਪੱਕਦੀਆਂ ਰੋਟੀਆਂ।
ਹੱਥ ਪੈਰ ਦਿੱਤੇ ਤੈਨੂੰ ਰੱਬ ਨੇ, ਦੋ ਫੁਲਕੇ ਲਾਉਣ ਲੱਗੇ ਕਿਸੇ ਬੰਦੇ ਦੇ ਆਮ ਹੀ ਕਰ ਲੈਂਦੇ ਰੋਟੀਆਂ।
ਨਹੀਂ, ਇਹਨੂੰ ਕੁੱਟਦੇ ਮਾਰਦੇ ਜੇ, ਇਹ ਕੋਈ ਤੁਹਾਨੂੰ ਗਾਲਾਂ ਕੱਢਦਾ ਜਾਂ ਸ਼ਰਾਬ ਮੰਗਦਾ ਜਾਂ ਕੋਈ ਨਸ਼ਾ ਮੰਗਦਾ? ਇੱਕ ਮਿੰਟ ਪੁੱਛ ਲੈਣਾ। ਬਾਪੂ ਜੀ, ਮਾਰਦਾ ਤੁਹਾਨੂੰ ਇਹ ਹੈ?
ਤੂੰ ਸੱਚਾਈ ਦੱਸ ਯਾਰ।
ਹੁਣ ਨਹੀਂ ਹੱਥ ਹੱਥ ਨਹੀਂ ਲਾਊਗਾ ਤੁਹਾਨੂੰ ਇਹ।
ਆਵੇ ਸਿਰ।
ਮੈਂ ਤਾਂ ਕੋਲੋਂ ਕੁਝ ਕਿਹਾ ਨਹੀਂ।
ਇੱਧਰ ਆਇਓ ਮਾੜਾ ਜਿਹਾ, ਇੱਧਰ ਆਓ।
ਨਹੀਂ, ਇੱਥੇ ਸਭ ਦੇ ਸਾਹਮਣੇ ਕਹਿ ਦੋ। ਹੋ ਬਾਬਾ ਜੀ, ਠੀਕ ਠਾਕ ਸੇ ਜੀ? ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ। ਉਹ ਨਾ ਨਾ ਭਰਾ।
ਨਾ ਨਾ ਨਾ।
ਹੋਰ ਠੀਕ ਠਾਕ ਜੀ? ਇਹ ਘਰ ਉਹਨਾਂ ਦਾ?
ਹਾਂਜੀ, ਇਹ ਬਜ਼ੁਰਗ ਬੈਠੇ ਹੋ।
ਅੱਛਾ ਅੱਛਾ।
ਹਾਂਜੀ।
ਕੱਲ ਠਾਕ ਬਾਤ ਥੋੜਾ ਜਿਹਾ।
ਬਾਪੂ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ ਸਿਹਤਾਂ?
ਠੀਕ ਠਾਕ। ਤਾਂ ਉੱਠ ਕੇ ਬੈ ਮਾੜਾ ਜਿਹਾ।
ਨਹੀਂ, ਪ- ਪ- ਫੜਨਾ ਪੈਂਦਾ ਮੈਂ।
ਤੁਰਿਆ ਫਿਰਿਆ ਨਹੀਂ ਜਾਂਦਾ ਇਹਨਾਂ ਤੋਂ?
ਬੈਠਾ ਨਹੀਂ ਨਾ ਜਾਂਦਾ, ਸਾਰੇ ਤੁਹਾਨੂੰ ਕਹਿੰਦੇ।
ਅੱਛਾ।
ਹਾਂਜੀ।
ਕੀ ਨਾਮ ਬਾਪੂ ਜੀ ਤੁਹਾਡਾ? ਸੁਖਵਿੰਦਰ ਸਿੰਘ। ਤੇ ਕਿਹਦੇ ਇਹਨਾਂ ਦੇ ਪਰਿਵਾਰ ਇਹਨਾਂ ਦਾ?
ਆਵੇ ਪਰਿਵਾਰ ਦੇ ਇੱਕ ਮੁੰਡਾ ਆਇਆ ਜੋ।
ਤੁਸੀਂ ਇਹਨਾਂ ਦੇ ਬੇਟੇ?
ਹਾਂਜੀ।
ਕਿੰਨੇ? ਅੱਛਾ, ਕਿੰਨੇ ਬੇਟੇ ਇਹਨਾਂ ਦੇ?
ਇਹਨੇ ਤੇ ਪ- ਦੱਸ ਓਏ।
ਅਸੀਂ ਭਾਈ ਪੰਜ ਭਰਾ ਆ।
ਪੰਜ ਭਰਾ ਜੀ।
ਹਾਂਜੀ।
ਤੇ ਗੁਰਾ, ਪੰਜ ਭਰਾ ਹੋ ਹੋਣ ਦੇ ਬਾਵਜੂਦ ਵੀ ਬਾਪੂ ਆਸ਼ਰਮ ਚ ਜਾਵੇ?
ਭਾਜੀ, ਅਸੀਂ ਤੇ ਕਿਹਾ ਨਹੀਂ ਭਾਜੀ, ਇਹੋ ਆਪ ਹੀ ਕਹੀ ਕੋਈ ਜਾਂਦੇ, ਇਹਨਾਂ ਨੇ ਆਪ ਹੀ ਭਾਜੀ ਬੁਲਾਇਆ ਵਾ।
ਕੱਲ ਵੀਡੀਓ ਭੱਜੇ ਤੁਹਾਨੂੰ ਉਹਨੇ ਵੇਖ ਲਓ ਕਿੰਨਾ ਰੌਲਾ ਪਾਉਂਦੇ ਵਿੱਚ।
ਇਹ ਮੇਰੀ ਮੇਰੀ ਭੂਆ ਦੀ ਲੜਕੀ, ਉਹ ਜਾਂ ਮੇਰੇ ਤਾਏ ਦੀ ਲੜਕੀ ਆ।
ਹਾਂਜੀ।
ਠੀਕ ਹੈ ਜੀ। ਮੇਰਾ ਭਾਜੀ ਇੱਥੇ ਤੇ ਨਾ ਤੇ ਮੇਰੀ ਮਤਲਬ ਮੇਰੀ ਸ਼ਾਦੀ ਨਹੀਂ ਹੋਈ। ਮੇਰਾ ਇੱਕ ਬ੍ਰਦਰ ਸੀ, ਉਹਦਾ ਡੈਥ ਹੋ ਗਈ, ਉਹਦਾ ਪਤਨੀ ਤੇ ਰੋਟੀ ਲਾਉਂਦੀ ਸੀਗੀ। ਠੀਕ ਹੈ ਜੀ। ਮੈਂ ਆਪ ਹੀ ਆਪਣੇ ਬ੍ਰਦਰ, ਮੇਰੇ ਪਾਪਾ ਨੂੰ ਅੱਜ ਸਾਲ ਹੀ ਹੋ ਗਿਆ ਪੂਰਾ ਇੱਥੇ ਰਹਿੰਦੇ ਨੇ ਮੈਨੂੰ ਇੱਥੇ ਲੈ ਕੇ। ਮੈਂ ਆਪ ਹੀ ਰੋਟੀ ਪਾਣੀ ਕਰਦਾ ਵਾਂ, ਮੈਂ ਆਪ ਹੀ ਮੈਂ ਬਾਹਰ ਮਤਲਬ ਬਾਹਰ ਅੰਦਰ ਜਾਂਦਾ ਵਾਂ। ਅਸੀਂ ਤਾਂ ਭਾਜੀ ਕਿ ਕਿਹਾ ਨਹੀਂ ਕਿ ਜਾਂ ਅਸੀਂ ਘੱਲਣਾ ਵਾ ਜਾਂ ਨਹੀਂ ਘੱਲਣਾ। ਇਹ ਤਾਏ ਲੜਕੇ ਦੀ ਸਾਡੀ ਗੱਲ, ਤਾਏ ਤਾ- ਤਾਏ ਦੀ ਲੜਕੀ ਸੀ, ਉਹ ਕਹਿੰਦੀ ਕਿ ਤੁਸੀਂ ਇਹਨੂੰ ਸਾਂਭਦੇ ਨਹੀਂ ਜੇ।
ਨਹੀਂ, ਗੱਲ ਪਤਾ ਵੀਰੇ ਕੀ ਆ? ਆ ਮੈਨੂੰ ਪਿੰਡ ਦੇ ਵਿੱਚ ਕਾ- ਬੜੇ ਵੀਰਾਂ ਦੇ ਫੋਨ ਆਏ ਆ।
ਹਾਂਜੀ,
ਇੱਕ ਦਾ ਨਹੀਂ ਫੋਨ ਆਇਆ, ਬੜੇ ਵੀਰਾਂ ਦੇ ਫੋਨ ਆਏ ਕਿ ਇਹ ਬਾਪੂ ਜੀ ਦੀ ਸਾਂਭ ਸੰਭਾਲ ਨਹੀਂ ਹੋ ਰਹੀ। ਬਾਪੂ ਜੀ ਖੁਦ ਕਹਿ ਰਹੇ ਆ, ਕਿਸੇ ਨੇ ਨਹੀਂ ਕਿਹਾ, ਬਾਪੂ ਜੀ ਨੇ ਖੁਦ ਕਿਹਾ ਵਾ। ਬਾਪੂ ਜੀ, ਤੁਸੀਂ ਇੱਥੇ ਰਹਿਣਾ ਚਾਹੁੰਦੇ ਜੇ ਸਾਡੇ ਨਾਲ ਜਾਣਾ?
ਤੁਹਾਡੀ ਬਰਫਦਾਰੀ ਤੁਸੀਂ ਕਰ ਦਿਓ ਤਾਂ ਬਹੁਤ ਮਿਹਰਬਾਨੀ ਆ।
ਇੱਥੇ ਸਾਂਭ ਸੰਭਾਲ ਹੁੰਦੀ ਤੁਹਾਡੀ?
ਕਰਦਾ ਇਹ ਮੁੰਡਾ, ਕਰਦਾ ਰਿਹਾ ਬਤੇਰੀ ਚੱਲ ਕਰਦਾ।
ਕਿਹੜਾ ਕਰਦਾ ਰਿਹਾ?
ਆਹ ਨਿੱਕਾ ਮੁੰਡਾ।
ਹੋਰ ਕੋਈ? ਇਹ ਤੇ ਚੱਲ ਆਪ ਖੁਦ ਨਹੀਂ ਵਿਆਹ, ਹੋਰ ਦੂਜੇ ਪਰਿਵਾਰ ਕਰਦੇ ਸਾਂਭ ਸੰਭਾਲ?
ਉਹ ਦੂਜੇ ਤਿੰਨ ਤਾਰਾ ਤਿੰਨ।
ਅੱਛਾ, ਉਹ ਤਰਨ ਤਾਰਨ ਰਹਿੰਦੇ ਆ।
ਉਹ ਭਾਜੀ ਲਾਗੇ ਨਹੀਂ ਲੱਗਦੇ, ਉਹ ਦੂਰ ਆ, ਉਹ ਆਪਣੇ ਵਿਆਹੇ ਬਰੇ ਅੱਡ ਬਾਹਰ ਆ ਸਾਰੇ।
ਅੱਛਾ।
ਉਹ ਅਲਵਾਰ ਆਪਣੇ।
ਆ ਵੇਖ ਲਓ ਹਨਾ।
ਤੇ ਮੈਂ ਆਪ ਹੀ ਮਤਲਬ ਕਰਦਾ ਮੈਂ ਇੱਥੋਂ ਸਾਰਾ ਕੁਝ, ਰੋਟੀ ਪਾਣੀ, ਮਤਲਬ ਮੈਂ ਫੇਰਾ ਲਾਉਣਾ ਮੈਂ ਸਬਜ਼ੀ ਦਾ, ਤੇ ਮਤਲਬ ਕਿ ਮੈਂ ਰੋਟੀ ਪਾਣੀ ਕਰਕੇ ਤੇ ਫਿਰ ਦੋ ਵਜੇ ਤੋਂ ਬਾਅਦ ਫੇਰਾ ਲਾਉਣ ਜਾਈਦਾ।
ਮੈਂ ਮੰਨਦਾ ਚੱਲ ਵੀਰੇ ਤੂੰ ਵਿਆਹਿਆ ਨਹੀਂ ਹਨਾ, ਪਰ ਇੱਕ ਬਜ਼ੁਰਗ ਨੇ ਪੰਜਾਂ ਪੁੱਤਾਂ ਨੂੰ ਪਾਲਿਆ ਹਨਾ, ਤੇ ਪੰਜ ਪੁੱਤ ਹੁਣ ਰਲ ਕੇ ਇੱਕ ਬਜ਼ੁਰਗ ਨੂੰ ਨਹੀਂ ਸਾਂਭ ਸਕਦੇ।
ਹਾਂਜੀ। ਹੂੰ।
ਸਾਡੇ ਉੱਥੇ ਆਸ਼ਰਮ ਦੇ ਵਿੱਚ ਦੋ ਵੀਰ ਵਾ, ਠੀਕ ਹੈ ਜੀ, ਦੋ ਵੀਰ ਉੱਥੇ ਵੀਹਾਂ ਜਣਿਆਂ ਨੂੰ ਸੰਭਾਲਦੇ ਆ।
ਹਾਂਜੀ ਹਾਂਜੀ।
ਤੇ ਆਪਾਂ ਪੰਜ ਜਾਣੇ ਹਨਾ, ਇੱਕ ਜਾਣੇ ਨੂੰ ਨਹੀਂ ਸੰਭਾਲ ਸਕਦੇ।
ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਮਾਤਾ ਜੀ, ਸਤਿ ਸ਼੍ਰੀ ਅਕਾਲ।
ਵੇਖੋ ਇਹਦੇ ਹਾਲ ਵੇਖੋ, ਨਾ ਤੇ ਨਾ ਤੇ ਮੁੰਡੇ ਸਾਂਭਦੇ ਆ, ਤਾਂ ਮੈਂ ਹੁਣ ਭੈਣ ਹੀ ਅਜੇ, ਮੈਂ ਤੇ ਆਪ ਦੁਖੀ ਹੋਈ ਹਾਂ ਭਾਜੀ, ਤੁਸੀਂ ਇਹਨੂੰ
ਨਹੀਂ, ਇਹ ਬੰਦੇ ਸਿਰ ਸੁਰ ਆਣ ਕੇ ਮੁੰਡੇ ਵਿਆਹ ਰੋਜ਼ ਵੇਖੀਦਾ।
ਮੈਂ ਤੇ ਆਪ ਦੁਖੀ ਹੋਈ ਆ, ਰੋਟੀ ਪਈ ਤੇ ਭਰਾ ਕਰਕੇ ਆ ਜਾਂਦਾ ਤੇ ਰੋਟੀਆਂ ਸਭ ਪਕਾ ਦਿੰਦੀਆਂ ਆ। ਹੈਂ, ਹੁਣ ਕਿੰਨਾ ਚਿਰ ਮੈਂ ਕਿੱਥੋਂ ਆਈ ਚੱਲ।
ਬਾਕੀ ਬੇਟੇ ਇਹਨਾਂ ਦੇ, ਬਾਕੀ ਪਰਿਵਾਰ?
ਹਾਂਜੀ।
ਬਾਕੀ ਇਹਦੇ ਬੱਚੇ ਕੋਈ ਨਹੀਂ ਰਹਿੰਦਾ ਇੱਥੇ?
ਉਹ ਨਹੀਂ ਇੱਥੇ ਰਹਿੰਦੇ। ਨਹੀਂ।
ਤੁਸੀਂ ਇਕੱਲੇ ਰਹਿੰਦੇ ਜੀ?
ਮੈਂ ਤੇ ਮੇਰਾ ਇੱਕ ਬ੍ਰਦਰ ਹੋਰ ਆ, ਦੋ ਜਣੇ ਰਹਿੰਦੇ ਇੱਥੇ।
ਉਹ ਵਿਆਹਿਆ?
ਨਹੀਂ, ਉਹ ਵੀ ਨਹੀਂ ਵਿਆਹੇ।
ਸੋ ਵੀ ਨਹੀਂ ਮੈਂ ਦਿਓ ਆਪਣੇ ਪਰਿਵਾਰ ਪਰ- ਭਰਾਵਾਂ ਦਾ ਦਿਓ ਨੰਬਰ ਮੈਨੂੰ। ਉਹਨਾਂ ਨੂੰ ਦੱਸਿਆ ਵੀ ਇਦਾਂ ਬਜ਼ੁਰਗ ਦਾ ਵੀ ਆਹ ਹਾਲਾਤ ਆ?
ਹਾਂਜੀ।
ਉਹਨਾਂ ਨੂੰ ਪਤਾ ਵੀ ਆਹ ਹਾਲਾਤ
ਨਹੀਂ, ਮੇਰੇ ਨਾ ਜਿਹੜੇ ਉਹ ਉਹ ਬ੍ਰਦਰ ਉਹ ਨਹੀਂ ਮਿਲਦੇ ਵਰਤਦੇ ਨਹੀਂ ਆਪਣੇ ਨਾਲ।
ਅੱਛਾ, ਤੁਹਾਡੇ ਨਾਲ ਨਹੀਂ ਮਿਲਦੇ ਵਰਤੇ, ਬਾਪੂ ਤੇ ਉਹਨਾਂ ਦਾ ਹੀ ਆ, ਵੱਜਣਾ ਤੇ ਉਹਨਾਂ ਦਾ ਹੀ ਆ ਬਾਪੂ।
ਹਾਂਜੀ ਹਾਂਜੀ।
ਹੁਣ ਮੰਨ ਲਓ
ਨਹੀਂ ਹੈਗੇ, ਦੀਦੀ ਨਾਲ ਲਾ ਦਿੰਦਾ ਫੋਨ।
ਭੈਣਾਂ ਕਿੰਨੀਆਂ ਭੈਣਾਂ? ਇਹ ਦੋ ਭੈਣਾਂ ਤੇ ਪੰਜ ਭਰਾ।
ਹਾਂਜੀ ਹਾਂਜੀ।
ਵੇਖ ਲਓ ਯਾਰ ਬਾ ਵੀਰੇ,
ਕਰਦੇ ਦੋ ਮਿੰਟ ਬਹਿ ਲੈਣਾ।
ਦੁੱਖ ਲੱਗਦਾ ਹਨਾ ਜਦੋਂ ਜਦੋਂ ਤੁਹਾਨੂੰ ਹੁਣ ਮੇਰੀ ਗੱਲ ਸੁਣ, ਤੈਨੂੰ ਦੁੱਖ ਨਾ ਲੱਗੂ ਜਦੋਂ ਤੈਨੂੰ ਕੋਈ ਭਰਾ ਕੋਈ ਉਹਦੇ ਚ ਅ, ਪਰੇ ਚ ਬੈਠਾ ਕੋਈ ਆਖੂ ਯਾਰ ਤੁਹਾਡਾ ਪੁੱਤ ਪਿਓ ਤੇ ਆ ਆ- ਆਸ਼ਰਮ ਚ ਬੈਠਾ ਹਨਾ, ਆਪਣੀ ਕਾਹਦੀ ਸਰਦਾਰੀ, ਦੁੱਖ ਨਾ ਲੱਗੂਗਾ?
ਆਪਾਂ ਤੇ ਆਸ਼ਰਮ ਘੱਲਣਾ ਹੀ ਨਹੀਂ ਚਾਹੁੰਦੇ।
ਘੱਲਣਾ ਨਹੀਂ ਚਾਹੁੰਦੇ, ਹਾਲਾਤ ਹੀ ਉਹਦੇ ਵਿਚਾਰੇ ਦੇ ਐਵੇਂ ਦੇ ਬਣ ਗਿਆ ਕਿ ਉਹ ਖੁਦ ਕਹਿਣ ਡਿਆ ਵਾ, ਕਿਉਂਕਿ ਇੱਕ ਤੇ ਹੁੰਦਾ ਨਾ ਕਿ ਇੱਕ ਤੁਸੀਂ ਮੰਨਦਾ ਵੀ ਤੁਸੀਂ ਨਹੀਂ ਘੱਲਣਾ ਚਾਹੁੰਦੇ, ਪਰ ਇੱਥੇ ਤੇ ਕੋਈ ਉਹਦੀ ਪਰ ਵਿਚਾਰੇ ਦੀ ਪਰਵਰਿਸ਼ ਹੋਵੇ।
ਭਾਜੀ, ਜਿੰਨੇ ਜੋਗੀ ਆਪਾਂ ਹੈਗੇ ਆ, ਆਪਾਂ ਤੇ ਆਪਣੇ ਲੋਕ
ਮੈਂ ਤੈਨੂੰ ਨਹੀਂ ਕੁਝ ਵੀ ਕਹਿ ਰਿਹਾ ਹਨਾ, ਮੇਰਾ ਮਨ 'ਚ ਮੇਰੇ ਥੋੜੀ ਪੀੜ ਵਾ, ਦੁੱਖ ਵਾ।
ਮੈਂ ਟਰੇ ਕਰਦਾ ਨਾ, ਮੈਂ ਆਪਣੇ ਬ੍ਰਦਰ ਨੂੰ ਇੱਕ ਨੂੰ ਹਟਾ ਕੇ ਇਹਨਾਂ ਦੇ ਉੱਤੇ ਰੱਖਿਆ ਹੋਇਆ ਕਿ
ਮੈਂ ਇੱਕ ਗੱਲ ਕਹਿਦਾ ਵੀਰੇ, ਮੈਂ ਲੈ ਜਾਣਾ, ਮੈਂ ਲੈ ਕੇ ਚੱਲ ਜਾਣਾ।
ਹਾਂਜੀ ਹਾਂਜੀ।
ਮੈਨੂੰ ਕੋਈ ਚੱਕਰ ਨਹੀਂ ਹਨਾ, ਜਿੱਥੇ ਇੰਨਿਆਂ ਦੀ ਸੇਵਾ ਹੁੰਦੀ ਉੱਥੇ ਇੱਕ ਦੀ ਇਹਦੀ ਵੀ ਹੋ ਜੂ, ਕੋਈ ਚੱਕਰ ਨਹੀਂ।
ਹਾਂਜੀ, ਹਾਂਜੀ।
ਪਰ ਮੇਰਾ ਵੀਰ ਤੂੰ ਕਿਤੇ ਵੀ ਚੌਂਕ 'ਚ ਬਹਿ ਗਿਆ ਨਾ, ਕਿਤੇ ਵੀ ਪਰੇ 'ਚ ਚਲੇ ਗਿਆ, ਲੋਕਾਂ ਨੇ ਤੈਨੂੰ ਕਿਸੇ ਕੰਮ ਜੋਗਾ ਨਹੀਂ ਛੱਡਣਾ। ਉਹਨਾਂ ਨੇ ਇਹੋ ਆਖਣਾ ਵੀ ਆਪਦਾ ਪਿਓ ਤੇ ਤੇਰਾ ਆਸ਼ਰਮ 'ਚ ਬੈਠਾ, ਤੂੰ ਲੋਕਾਂ ਨੂੰ ਗੱਲਾਂ ਕਰਦਾ।
ਹਾਂਜੀ ਹਾਂਜੀ।
ਸਿੱਧੀ ਗੱਲ ਆ ਬਾਬਾ ਜੀ, ਦੁਨੀਆ ਦੁਨੀਆ ਨੇ ਜੀਣ ਨਹੀਂ ਜੀ ਦੇਣਾ। ਇਹ ਖੁਦ ਬਾਪੂ ਦੀਆਂ ਮੇਰੇ ਤੋਂ ਵੀਡੀਓ ਆਈਆਂ ਵਾ, ਵਿਚਾਰਾ ਤੜਫਣ ਡਿਆ ਵਾ।
ਉਹ ਤੇ ਚਲੋ ਕੋਈ ਨਾ ਉਹਦੇ ਹੁੰਦਾ ਹੁਣ ਨਹੀਂ ਸਾਂਭਦੇ ਹੁਣ ਕਿਸੇ ਵੱਸ ਨਹੀਂ।
ਠੀਕ ਹੈ। ਹਾਂ। ਹਾਂ, ਤੇ ਬਾਬਾ ਜੀ ਪੰਜ ਪੁੱਤ ਆ, ਚੱਲ ਇੱਕ ਪੁੱਤ ਹੋਵੇ ਹਨਾ, ਮੰਨ ਵੀ ਲਈਦਾ ਚੱਲ ਨਸ਼ੇੜੀ ਆ ਜਾਂ ਜਿੱਦਾਂ ਵੀ, ਵੀਰੇ ਤੂੰ ਵਧੀਆ ਲੱਗਦਾ, ਕੋਈ ਨਸ਼ਾ ਨਹੀਂ ਕਰਦਾ, ਤੇਰੀ ਸਿਹਤ ਹੀ ਦੱਸਦੀ ਹੈ ਹਨਾ, ਪਰ ਇਹ ਤੇਰਾ ਜਿਹੜਾ ਜਿਹੜਾ ਤੇਰਾ ਕ- ਲੱਗਣਾ ਨਾ ਇੱਕ ਸਾਰਾ, ਮੈਂ ਕਲੰਕ ਹੀ ਕਹਿਣਾ, ਮੈਂ ਮੂੰਹ ਤੇ ਕਹਿਣਾ, ਸਾਰੀ ਉਮਰ ਲੋਕਾਂ ਨੇ ਤੈਨੂੰ ਮਿਹਣੇ ਨਹੀਂ ਮਾਰਨੋਂ ਹਟਣਾ।
ਇੱਕ ਆ ਭਰਾ ਹੁੰਦਾ ਜੀ।
ਹਾਂ।
ਇੱਕ ਆ ਇਸ ਛੋਟਾ ਸਭ ਤੋਂ।
ਅੱਛਾ, ਇਹ ਤੇ ਭਗਤ ਵਿਚਾਰਾ ਲੱਗਦਾ ਹਨਾ।
ਬਣਦਾ ਸਿੱਧਾ ਹੀ ਆ ਵਿਚਾਰਾ।
ਹਾਂ, ਚੱਲ ਇਹਨੂੰ ਮੈਂ ਚੱਲ ਨੂੰ ਕੀ ਆਖਾਂ, ਦੂਜਿਆਂ ਦਾ ਨਹੀਂ ਨੰਬਰ ਮੈਨੂੰ?
ਹਾਂਜੀ।
ਦੂਜੇ ਭਰਾਵਾਂ ਦਾ ਦੇ ਨੰਬਰ ਮੈਨੂੰ।
ਭਾਜੀ ਉਹ ਨਹੀਂ ਮਿਲਦੇ ਵਰਤਦੇ ਆਪਣੇ।
ਭਾਵੇਂ ਮਿਲਦੇ ਵਰਤਦੇ ਨਹੀਂ ਆ, ਮੇਰੀ ਗੱਲ ਸੁਣ, ਮਿਲਦੇ ਵਰਤਦੇ ਨਹੀਂ ਆ, ਘਰੋਂ ਬਾਪੂ ਤੋਂ ਹਿੱਸਾ ਲਿਆ ਕੋਈ ਉਹਨਾਂ?
ਨਹੀਂ ਨਹੀਂ, ਉਹਨਾਂ ਕੋਈ ਨਹੀਂ ਲਿਆ।
ਹੈ ਨਹੀਂ ਲਿਆ ਹਿੱਸਾ? ਪਿਓ ਤੇ ਉਹਨਾਂ ਦਾ ਹੀ ਆ।
ਜੀ, ਹਿੱਸਾ ਨਹੀਂ ਉਹਨਾਂ ਕੋਈ ਵੀ ਲਿਆ ਭਾਜੀ, ਉਹ ਆਪਣਾ ਮਤਲਬ ਕਿ
ਮੰਨ ਲਓ ਕੱਲ ਨੂੰ ਉਹਨਾਂ ਦੇ ਬੱਚੇ ਉਹਨਾਂ ਨੂੰ ਇਦਾਂ ਕਰਨ ਜਿੱਦਾਂ ਬਾਪੂ ਨਾਲ ਅੱਜ ਹੋ ਰਿਹਾ।
ਭਾਜੀ।
ਹਾਂਜੀ ਬਾਪਾ ਜੀ।
ਤੁਹਾਨੂੰ ਮੈਂ ਦੱਸਦਾ ਗੱਲ ਆ।
ਹਾਂਜੀ।
ਉਹ ਬੱਚੇ ਤਿੰਨ ਜਿਹੜੇ ਸੀ ਨਾ, ਉਹ ਆਏ ਸੀ ਮੇਰੇ ਮਗਰੋਂ।
ਹਾਂਜੀ, ਅੱਛਾ, ਦੂਜੇ ਪਰਿਵਾਰ ਚੋਂ?
ਦੇ ਭਰਾ ਚੋਂ।
ਅੱਛਾ ਜੀ।
ਠੀਕ ਹੈ ਜੀ। ਉਹ ਬੱਚੇ ਜਿਹੜੇ ਸੀ ਉਹ ਮੈਂ ਪਾਲੇ ਸੀ।
ਆ ਜਾ ਤਾਈ, ਆ ਜਾ।
ਅੱਛਾ ਜੀ।
ਇਹ ਤਿੰਨ ਬੱਚੇ ਆ ਮੇਰੇ ਤੋਂ।
ਅੱਛਾ, ਠੀਕ ਹੈ ਜੀ।
ਸਮਝੇ ਗੱਲ?
ਸਮਝ ਗਿਆ।
ਇਹ ਤਿੰਨ ਬੱਚੇ ਜਿਹੜੇ ਆ, ਇਹ ਮੇਰੇ ਤੋਂ ਹੋਏ ਆ।
ਹੂੰ।
ਇਹ ਤਿੰਨ ਬੱਚੇ ਮੈਂ ਆਪਣੇ ਲੈ ਆਇਆ। ਇਹ ਮੇਰੇ ਨਾਲ ਜਿਹੜਾ ਮੇਰੇ ਘਰ ਦੀ ਸੀ ਨਾ, ਉਹ ਮਤਲਬ ਮੈਂ ਤਨ ਤਨ ਇੱਥੋਂ ਗਏ ਸੀ।
ਹਾਂਜੀ,
ਗੱਲ ਕਰ ਕਰਨੀ ਪੈਂਦੀ ਆ।
ਹੂੰ, ਹਾਂਜੀ।
ਗੱਲ ਦੱਸ ਕੇ ਜਿਹੜੀ
ਸੱਚੀ ਗੱਲ ਦੱਸੋ ਤੁਸੀਂ।
ਉਹ ਉਹ ਘਰ ਦੀ ਮੇਰੀ ਖਰਾਬ ਹੋਣ ਦੇ ਬਾਵਜੂਦ ਮੈਂ ਮੁੜ ਕੇ ਇੱਥੇ ਆ ਗਿਆ।
ਅੱਛਾ ਜੀ।
ਠੀਕ ਆ। ਮੈਂ ਬਾਰਾਂ ਸਾਲ ਇੱਥੇ ਇਕੱਲਾ ਰਿਹਾ ਵਾਂ।
ਅੱਛਾ ਜੀ।
ਇੱਥੇ ਪਹਿਲਾਂ ਮੈਂ ਆਪਣੀ ਭੈਣ ਕੋਲ ਰਿਹਾ ਠਰੂ।
ਠਰੂ, ਠੀਕ ਹੈ ਜੀ।
ਹਾਂ, ਉੱਥੇ ਮੈਂ ਕਮਾਈ ਕੀਤੀ, ਕਮਾਈ ਕਰਕੇ ਤੇ ਚਲੋ ਆਪਣਾ ਟਾਈਮ ਪਾਸ ਕੀਤਾ। ਮੁੜ ਕੇ ਮੈਂ
ਕੰਮ ਕੀ ਕਰਦੇ ਬਾਬਾ ਜੀ?
ਮੈਂ ਪੇੜ ਦਾ ਕਰਦਾ ਰਿਹਾ।
ਹਾਂਜੀ?
ਪੇੜਾ ਕਰਦਾ ਰਿਹਾ ਮੈਂ।
ਅੱਛਾ, ਫੇਰੀ ਲਾਉਂਦੇ ਸੀਗੇ। ਕੱਪੜੇ ਦੀ ਕਿ ਜਾਂ ਕਾਹਦੀ? ਹਾਂਜੀ, ਸਬਜ਼ੀ ਦੀ।
ਹਾਂਜੀ।
ਅੱਛਾ ਜੀ।
ਮੇਰਾ ਪਹਿਲੇ ਤਾਂ ਮੈਂ ਸਬਜ਼ੀ ਦਾ ਕੰਮ ਰਿਹਾ, ਪਹਿਲਾਂ ਮੈਂ ਜ਼ਮੀਂਦਾਰ ਵੀ ਕੀਤਾ।
ਅੱਛਾ ਜੀ।
ਜ਼ਮੀਂਦਾਰ ਵੀ ਰਿਹਾ ਮੈਂ ਕਿਸੇ ਦਾ।
ਅੱਛਾ ਜੀ।
ਮੁੜ ਕੇ ਜਦੋਂ ਮੇਰਾ ਵਿਆਹ ਹੋਇਆ, ਉਦੋਂ ਬਾਅਦ ਮੈਂ ਆਪਣਾ ਕੰਮ ਆਪਣਾ ਕਰਦਾ ਕਰਦਾ ਕੀਤਾ, ਸਬਜ਼ੀ ਦਾ ਕੰਮ ਕੀਤਾ।
ਹਾਂਜੀ,
ਫਿਰ ਮੈਂ ਜਦੋਂ ਇੱਥੇ ਆ ਗਿਆ ਤੇ ਮੈਂ ਆਹ ਥਾਣਾ ਇਹ ਮੈਂ ਆਪਣੇ ਸਿਰ 'ਤੇ ਬਣਾਇਆ।
ਅੱਛਾ ਜੀ।
ਆ ਜਾ ਹਾਂ, ਸਾਰੇ ਪਰਿਵਾਰ ਨੂੰ ਪਤਾ।
ਪਤਾ ਪਤਾ ਇਹਨੂੰ।
ਇਹ ਮੈਂ ਸਿਰ 'ਤੇ ਬਣਾਇਆ। ਮੁੜ ਕੇ ਜਦੋਂ ਇਹ ਉਹਦੀ ਡੈਥ ਹੋ ਗਈ ਘਰ ਦੀ, ਘਰ ਦੀ ਡੈਥ ਹੋ ਗਈ ਘਰ ਦੀ, ਤੇ ਮੈਂ ਇਹ ਮੁੰਡੇ ਮੇਰੇ ਕੋਲ ਆਏ।
ਹਾਂਜੀ।
ਮੈਂ ਨਹੀਂ ਗਿਆ ਉਹਨਾਂ ਕੋਲ।
ਅੱਛਾ ਜੀ।
ਇਹ ਆਪੇ ਆਏ।
ਉਹ ਮੇਰੇ ਕੋਲ ਆਏ।
ਅੱਛਾ ਜੀ।
ਮੈਂ ਬਾਹਰ ਫੇਰਾ ਕਰ ਗਿਆ।
ਨਹੀਂ, ਹੁਣ ਤੁਸੀਂ ਆ ਤੁਹਾਨੂੰ ਇਹ ਵੀਰ ਦਾ ਬਲੇਮ ਆ ਕਿ ਮੈਂ ਨਹੀਂ ਇਹਨੂੰ ਘੱਲਣ ਡਿਆ, ਇਹ ਦੂਜੇ ਲੋਕਾਂ ਨੇ ਕਿਹਾ ਵਾ ਵੀ ਇਹਨੂੰ ਲੈ ਜਾਓ। ਤੁਸੀਂ ਉਹਨਾਂ ਨੂੰ ਆਪ ਕਿਹਾ ਵੀ ਲੈ ਕੇ ਮੈਨੂੰ ਵੀ ਕਿਤੇ ਘੱਲ ਦੋ, ਕਿ ਜਾਂ ਇਹਨਾਂ ਨੇ ਤੁਹਾਨੂੰ ਖੁਦ ਕਿਹਾ ਵੀ ਅਸੀਂ ਤੁਹਾਨੂੰ ਛੱਡ ਆਈਏ ਕਿਤੇ?
ਨਹੀਂ ਨਹੀਂ ਕਿਹਾ।
ਤੁਸੀਂ ਆਪ ਕਿਹਾ ਵਾ?
ਮੈਂ ਕਿਹਾ ਵੀ ਮੇਰੀ ਸੇਵਾ ਪਾਣੀ ਕਿਤੇ ਹੋ ਜਾਂਦੀ।
ਕੋਈ ਗੱਲ ਨਹੀਂ ਬਾਬਾ ਜੀ, ਕੋਈ ਗੱਲ ਨਹੀਂ।
ਭਾਜੀ ਮੈਂ ਮੈਂ ਲੱਗੀ ਕੱਲਾ।
ਅੱਛਾ, ਤੁਹਾਡੀ ਇਹ ਤੁਹਾਡਾ ਭਰਾ ਏ?
ਆਹ ਤਾਈ ਉਹਦੀ।
ਅੱਛਾ ਜੀ।
ਤਾਈ ਮੁੰਡਿਆਂ ਦੀ।
ਮੈਂ ਬੜੀ
ਭਾਜੀ ਜਦੋਂ ਮੈਂ ਆਪਣੇ ਮੰਨ ਲਓ ਮੈਂ ਆਪਣੇ ਪਰਿਵਾਰ ਵਿੱਚ ਆਪਣਾ ਪਰਿਵਾਰ ਪਾਲ ਲੈਂਦਾ, ਇਹਨਾਂ ਨੇ ਮਤਲਬ ਆਪਣਾ ਜੇ ਜਿੰਨੀ ਹਿਸਾਬ ਨਾਲ ਮੇਰੇ ਕੋਲ ਹੋ ਸਕਦੀ ਉਨੀ ਮੈਂ ਕਰਦਾ ਪਿਆ।
ਮਰੋੜਦਾ ਏ ਤੇ ਕੁੱਟਦਾ ਵੀ ਆ।
ਬਾਹਾਂ
ਆਹੋ।
ਬਾਹਾਂ ਮਰੋੜਦਾ ਏ।
ਕੁੱਟਦਾ ਕੌਣ ਆ?
ਤੇਰਾ ਚੇਤਾ ਆ ਗਿਆ, ਤੇਰਾ ਬਾਹਾਂ ਮਰੋੜਦਾ ਕੁੱਟਦਾ
ਨਹੀਂ, ਕੁੱਟਦਾ ਕੌਣ ਆ?
ਆਹੋ ਆਹੋ ਭਾਜੀ ਆ ਆਵੇ।
ਹਾਂ ਜਿਹੜਾ
ਪੁੱਛੋ ਭਾਈ ਤੁਹਾਡੇ ਸਾਹਮਣੇ।
ਨਹੀਂ ਗੁਰਾ, ਮੇਰੀ ਗੱਲ ਸੁਣ, ਤੇਰਾ ਪਿਓ ਵਾ ਹਨਾ, ਉਹ ਤੇਰੇ ਮੂੰਹ ਤੇ ਆਖਣ ਡਿਆ।
ਇਹਦੇ ਪਿਓ ਨੇ ਕਹਿ ਦੱਸਣਾ ਕਿ ਕਿਹਨੇ ਕੌਣ ਕੁੱਟਦਾ।
ਹਾਂਜੀ।
ਤਿੰਨ ਦਿਨ ਹੋਏ ਇਹਨੇ ਰੋਟੀ ਨਹੀਂ ਪਕਾ ਕੇ ਖਵਾਈ, ਇੱਥੋਂ ਪੱਕਦੀਆਂ ਰੋਟੀਆਂ।
ਹੱਥ ਪੈਰ ਦਿੱਤੇ ਤੈਨੂੰ ਰੱਬ ਨੇ, ਦੋ ਫੁਲਕੇ ਲਾਉਣ ਲੱਗੇ ਕਿਸੇ ਦਾ ਬੰਦੇ ਦੇ ਆਮ ਹੀ ਕਰ ਲੈਂਦੇ ਰੋਟੀਆਂ।
ਨਹੀਂ ਭਾਜੀ।
ਗੁਰਾ ਨਹੀਂ।
ਅਸੀਂ ਵਿਆਹੇ ਉਹਰੇ ਸਾਡੀ ਜਨਾਨੀ ਦਾ ਪਿੱਕ ਨਹੀਂ ਆਪ ਲਾ ਲੈਂਦੇ, ਇਹ ਚ ਕਿਹੜਾ ਵੱਡਾ ਕੰਮ ਹੁੰਦਾ ਕੋਈ?
ਆਈ ਆ ਤੇ
ਚਾਰ ਫੁਲਕੇ ਲਾਉਣ।
ਨਹੀਂ, ਇਹਨੂੰ ਕੁੱਟਦੇ ਮਾਰਦੇ ਜੇ, ਇਹ ਕੋਈ ਤੁਹਾਨੂੰ ਗਾਲਾਂ ਕੱਢਦਾ ਜਾਂ ਸ਼ਰਾਬ ਮੰਗਦਾ ਜਾਂ ਕੋਈ ਨਸ਼ਾ ਮੰਗਦਾ?
ਮੁੰਡੇ ਤੋਂ ਮੰਗਵਾਇਆ, ਮੈਂ ਕਿਹਾ ਮੰਜਾ ਨਹੀਂ ਕੱਢਣਾ।
ਭਾਜੀ ਪਤਾ ਚੱਕਰ ਕੀ ਆ?
ਕਿੱਦਾਂ?
ਇਹਦੇ ਵਾਸਤੇ ਭਾਬੀ ਵਾਸਤੇ ਆਂਦਾ ਨਹੀਂ ਕੱਢਣਾ
ਲੱਤਾਂ ਆਪਣੀਆਂ ਮਤਲਬ ਇਕੱਠੀਆਂ ਹੁੰਦੀਆਂ ਵਾ ਤੇ ਲੱਤਾਂ ਕੜਾ ਲੈਂਦੇ ਆ ਪੂਰੀਆਂ ਮਤਲਬ।
ਅੱਛਾ।
ਇਹਦੇ ਵਿੱਚ ਪੰਜਾਹ ਬੰਦਿਆਂ ਨੂੰ ਆਵਾਜ਼ਾਂ ਦਿੰਦੇ ਰੋਜ਼, ਮੰਜਾ ਕਢਾਓ, ਮੰਜਾ ਕਢਾਓ, ਇਹ ਆਪ ਨੀ ਮੰਜਾ ਕੱਢ ਸਕਦੇ, ਆਪ ਲੰਮੇ ਪੈ ਲੈਂਦੇ
ਸਾਹਮਣੇ ਬੈਠ ਕੇ ਕੁੱਤਾ ਤੇ ਕੁੱਟਦਾ ਕੌਣ
ਆਂਦਾ ਨਹੀਂ ਕੱਢ ਕੇ ਦੇਣਾ, ਇੱਥੇ ਬਹਿਣ ਨਹੀਂ ਦੇਣਾ।
ਦੁਖੀ ਬਹੁਤ ਜ਼ਿਆਦਾ ਆ।
ਇਹ ਤਾਂ ਭਾਜੀ ਤੁਹਾਡੇ ਸਾਹਮਣੇ ਦੱਸਣਗੇ ਨਾ ਤੁਹਾਨੂੰ, ਇਹਨਾਂ ਦੱਸਣਾ ਵੀ ਕੁੱਟਦਾ ਵੀ ਕੀ ਕਰਦਾ ਕੀ ਨਹੀਂ।
ਬਾ- ਇੱਕ ਮਿੰਟ ਪੁੱਛ ਲੈਣਾ। ਬਾਪੂ ਜੀ, ਮਾਰਦਾ ਤੁਹਾਨੂੰ ਇਹ ਹੈ?
ਤੂੰ ਸੱਚਾਈ ਦੱਸ ਯਾਰ।
ਹੁਣ ਨਹੀਂ ਹੱਥ ਹੱਥ ਨਹੀਂ ਲਾਊਗਾ ਤੁਹਾਨੂੰ ਇਹ?
ਆਵੇ ਸਿਰ।
ਸੱਚਾਈ ਹੈ, ਸੱਚਾਈ ਦੱਸੋ ਜਿਹੜੀ ਸੱਚਾਈ ਹੈ।
ਬਣਿਆ ਮੈਂ ਬਾਅਦ ਮਾ
ਇਹ ਕੋਈ ਡਰਨ ਦੀ ਲੋੜ ਨਹੀਂ, ਤੁਹਾਡੇ ਸਾਹਮਣੇ ਸਾਰੇ ਬੰਦੇ ਖਲੋਤੇ।
ਇਹਨਾਂ ਸੁੱਕਾ ਹੀ ਬਾਹਰ।
ਵੀਰੇ ਅ, ਇਹਦੇ ਅ, ਸਿਰ ਢੱਕ ਵੀਰ ਦਾ ਹੈ ਨਹੀਂ ਢੱਕਦੇ।
ਸਿੱਧਾ ਜਾਂਦੀਆਂ ਕਦੀ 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 ਦਾਣੀ ਖਾਣੀ।
ਢੱਕ ਪਰਨਾ ਵਲੇਟ ਦੋ।
ਇਹ ਰੋਟੀਆਂ
ਅੱਜ ਸਾਲ ਬਾਅਦ ਆ ਗਿਆ ਇਹਨਾਂ ਨੂੰ।
ਸਿਕੰਦਰ ਬੰਨ।
ਕੋਈ ਹੋਰ ਘਰ
ਬੰਨ।
ਉਹ ਤਾਂ ਚੰਗੀ ਸੀ ਜਦੋਂ ਭੋਲੀ ਪਕਾ ਕੇ ਦਿੰਦੀ ਸੀ।
ਜਦੋਂ ਰਾਹ ਚ ਸੁਣਾ ਦੇ
ਮੈਂ ਆਪਣੇ ਜਦੋਂ ਮੈਂ ਨਹੀਂ ਘੱਲਣਾ ਚਾਹੁੰਦਾ ਤੇ ਕਿਉਂ ਕਿਉਂ
ਜਦੋਂ ਰਾਹ ਚ ਸੁਣਾ ਦੇ ਜਾਣਾ।
ਨਹੀਂ ਘੱਲਣਾ ਚਾਹੁੰਦਾ ਨਹੀਂ ਵੀਰੇ, ਕੱਲਾ ਮਾਈਆਂ ਨਹੀਂ ਆਖਣੀਆਂ, ਤੁਹਾਡੀ ਪਿੰਡ ਦੀ ਪੰਚਾਇਤ ਵੀ ਕਹਿਣ ਡਈ ਆ, ਮਾਈਆਂ ਵੀ ਕਹਿਣ ਡਈ ਵੀ ਇਹਨੂੰ ਕੁੱਟਦਾ ਮਾਰਦਾ ਵਾ। ਠੀਕ ਹੈ ਜੀ, ਕੁੱਟਦਾ ਮਾਰਦਾ ਵੀ ਆ, ਨਾਲੇ ਉਹ ਮਾਤਾ ਕਹਿੰਦੀ ਤਿੰਨ ਦਿਨ ਹੋ ਗਏ ਰੋਟੀ ਵੀ ਨਹੀਂ ਪਕਾ ਕੇ ਦਿੱਤੀ ਇਹਨੂੰ।
ਮੰਜਾ ਨਹੀਂ ਕੱਢ ਦਿੱਤਾ।
ਅੱਛਾ, ਰੋਟੀ ਕਹਿੰਦੇ ਨਹੀਂ ਪਕਾ ਕੇ ਦਿੱਤੀ।
ਹੂੰ, ਤੁਹਾਡੇ ਸਾਹਮਣੇ ਹੀ ਆ, ਮੈਂ ਤੇ ਕੋਲੋਂ ਕੁਝ ਕਿਹਾ ਨਹੀਂ।
ਇੱਧਰ ਆਇਓ ਮਾੜਾ ਜਿਹਾ, ਇੱਧਰ ਆਓ।
ਨਹੀਂ, ਇੱਥੇ ਸਭ ਦੇ ਸਾਹਮਣੇ ਕਹਿ ਦੋ। ਹੂੰ।
ਇਹਨੇ ਵੱਡਿਆਂ ਛੋਟਿਆਂ ਨੂੰ ਇਹਨੇ ਕੁੱਚ ਦਾ ਕੂੜਾ ਹੀ ਸਮਝਿਆ।
ਇਹਨਾਂ ਨੇ ਨਾ ਮੇਰੀ ਇੱਟ ਰੱਖਣੀ, ਨਾ ਇਹ ਵੀ ਰੱਖਣੀ, ਨਾ ਭੋਲੀ।
ਵਿਚਾਰਾ ਇਸ ਤਰ੍ਹਾਂ ਹੋ ਗਿਆ ਤੇ ਆਂਦਾ ਵੀ ਉਹਨੂੰ ਜਗ੍ਹਾ ਨਹੀਂ ਦੇਣੀ।
ਉਹਨੂੰ ਜਗ੍ਹਾ ਨਹੀਂ ਆਂਦਾ ਦੇਣੀ।
ਵਿਆਹ ਇੱਕ ਮਰ ਗਿਆ।
ਉਹ ਜਿਹਾ ਮਰ ਗਿਆ, ਆਂਦਾ ਉਹਨੂੰ ਜਗ੍ਹਾ ਨਹੀਂ ਦੇਣੀ।
ਉਹਦੇ ਇੱਕ ਨੰਬਰ ਬੰਦਾ ਬੀਬਾ।
ਜਗ੍ਹਾ ਤੇ ਮਾਰ ਤਾਂ ਮਾਰ- ਮਾਰਦਾ ਆ।
ਅਸੀਂ ਬਣਾਈ ਦੀਆਂ ਕਿ ਸੁੱਟਣਾ ਅਸੀਂ ਬਾਹਰ ਬਣਾਈ ਦੀਆਂ?
ਆਂਦਾ ਮੈਂ ਵੇਚ ਵੱਟ ਕੇ ਤੇ ਉੱਥੇ ਸ਼ਹਿਰ ਚਲੀ ਜਾਵਾਂ।
ਖਵਾਈ ਅੱਜ ਪੁੱਛੋ ਉਹਨਾਂ ਨੂੰ। ਮਟਰ ਪਨੀਰ ਨਾਲ ਰੋਟੀ ਖਵਾਈ, ਨਾਲ ਨਾਲ ਸੁੱਕੀ ਸਬਜ਼ੀ ਨਾਲ ਬਣਾ ਕੇ ਦਿੱਤੀ। ਹੋਰ ਇਸ ਤੋਂ ਬਾਅਦ ਕੀ ਕਰਾਂ ਭਾਈ? ਮੱਖਣ ਨਾਲ ਮੱਖਣ ਵੇਖੋ ਅੰਦਰ ਪਿਆ ਘਿਓ ਵਿੱਚ, ਘਿਓ ਨਾ ਘਿਓ ਦਈਦਾ।
ਅੰਦਰ ਕਰਨਾ
ਵੀਰੇ ਉਹ ਤੇਰੀ ਤੇਰੀ ਭੂਆ ਹੀ ਆ, ਤੇਰੀ ਗੁਆਂਢੀ ਆ, ਮੈਂ ਤੇ ਕੋਲੋਂ ਕਹਿ ਨਹੀਂ ਡਿਆ ਕੁਛ।
ਭਾਜੀ ਭੂਆ
ਜੇ ਸਾਰੇ ਇੱਕ ਜਣੇ ਨੇ ਨਹੀਂ ਕਿਹਾ ਆ, ਸਾਰੇ ਵੀਰ ਕਹਿਣ ਡਏ ਆ। ਠੀਕ ਹੈ ਜੀ, ਪਰ ਚੰਗੇ ਨਹੀਂ ਲੱਗੀਦਾ ਯਾਰ ਇਦਾਂ।
ਤੁਸੀਂ ਇਹ ਕੁੱਟਮਾਰ ਕਰਦਾ ਬਾਪ ਦੇ ਬਾਪੂ ਨੂੰ?
ਵੀਰ ਜੀ ਆਵਾਜ਼ਾਂ ਤੇ ਆਉਂਦੀਆਂ ਨੂੰ ਝੂਠ ਨਹੀਂ ਮਾਰਨਾ, ਰੱਬ ਨੂੰ ਜਾਣਦੇ ਨੂੰ ਆਵਾਜ਼ਾਂ ਨੂੰ ਆਉਂਦੀਆਂ ਜੀ।
ਇਹਨੂੰ ਆਪ ਨੂੰ ਪਤਾ ਹੁੰਦਾ ਸੱਚੀ ਇਹੋ ਦੱਸੇ ਤੇ ਸੱਚਾਈ ਦਾਦਾ ਨੂੰ ਡਾਕਟਰ ਕਰੀ ਸੱਚਾਈ ਦੱਸੇ ਤਾਂ।
ਵੀ ਆਪਾਂ ਸੱਚਾਈ ਬੋਲਾਂਗੇ, ਆਪਾਂ ਕੋਈ
ਆਪਣਾ ਭਲਾ ਕਰਾਉਣਾ ਤੇ ਸੱਚੀ ਗੱਲ ਦੱਸ ਦੇ।
ਸਾਡੇ ਜੇ ਭਲਾ ਕਰਾਉਣਾ ਤੇ ਦੱਸ ਦੇ।
ਕੰਮ ਤੇ ਉਹ ਮੁੰਡਾ ਜਾਂਦਾ ਕੰਮ ਤੇ, ਉਹਨੂੰ ਰੱਖਿਆ ਵੀ ਤੂੰ ਇਹਨੂੰ ਸਾਹਮਣਾ ਆ।
ਇਹਨੂੰ ਇਹ ਇਹ ਤੇ ਵਿਚਾਰਾ ਖੁਦ ਨਹੀਂ ਸਹੀ, ਇਹ ਤੇ ਖੁਦ ਨਹੀਂ ਸਹੀ ਵਿਚਾਰਾ।
ਮਤਲਬ ਵੀ ਉਹਨੂੰ ਸਾਂਭ ਤੂੰ ਵੀ ਇਹਨੂੰ ਕੰਮ ਤੋਂ ਨਹੀਂ ਜਾਣ ਦੇਣਾ, ਤੂੰ ਵੀ ਇਹਨੂੰ ਸਾਂਭਣਾ ਹੀ। ਇਹ ਮੁੰਡਾ ਉਹਨੂੰ ਚੁੱਕ ਕੇ ਮਾਰਦਾ ਕਦੀ ਤਾਂ ਕਦੀ ਠਾਂ। ਉਹ ਮੁੰਡੇ ਦੀ ਗਲਤੀ, ਉਹਦੀ ਕੋਈ ਗਲਤੀ ਨਹੀਂ ਗੀ।
ਨਹੀਂ ਨਹੀਂ ਬੀਬੀ
ਮਾਤਾ ਖੁਦ ਦੱਸਣ ਡਿਆ। ਮਾਤਾ ਤੇਰੇ ਸਾਹਮਣੇ ਕੁੱਟਿਆ ਸੀਗਾ? ਕਿਹੜੀ ਮਾਤਾ ਦੱਸਣ ਡਈ ਸੀ ਮੈਨੂੰ? ਹਾਂ। ਮਾਰਦਾ ਇਹਨੂੰ ਇਹ?
ਮਾਰਾ ਉਹ ਚੁੱਕ, ਇਹਨੂੰ ਪੁੱਛੋ, ਇਹ ਨੈਟੀ ਨੂੰ ਨਹੀਂ ਧੋਂਦਾ, ਨੈਟੀ ਮੈਂ ਮੈਂ ਧੋਂਦਾ ਉਹ ਕੱਲਾ ਤੇ ਸੰਭਾਲਦਾ ਨਹੀਂ ਆ।
ਹਾਂ ਕੁੱਟਦਾ ਇਹਨੂੰ?
ਆਹ।
ਕੁੱਟਦਾ ਵੀ? ਕਿਦਨ ਕੁੱਟਿਆ ਸੀ?
ਇਹ ਇਹਨੇ ਇਹਨੇ ਇਹਨੂੰ ਪੁੱਛੋ, ਇਹ ਜਗ੍ਹਾ ਵੀ ਜਗ੍ਹਾ ਮਾਲਕ ਵੀ ਇਹ ਬਣਨਾ ਚਾਹੁੰਦਾ ਵਾ।
ਤੈਨੂੰ ਮਾਰਿਆ ਕੀ ਸੀ ਬਾਪੂ ਦੇ? ਬਾਪੂ ਦੇ ਕੀ ਮਾਰਿਆ?
ਬਾਹਾਂ ਮਰੋੜਦਾ ਭਾਜੀ।
ਬਾਂਹ ਮਰੋੜਦਾ ਵਾ।
ਮੇਰੇ ਸੁਣ ਗੱਲ।
ਇਹ ਕਦੀ ਇਹ ਕਦੀ ਦੰਦਾਂ ਨੂੰ ਕਹਿ ਦਿੰਦਾ।
ਤੇ ਜਦੋਂ ਮੰਜਾ ਚੁੱਕਦਾ ਨਾ, ਉਦੋਂ ਮੰਜੇ ਤੇ ਚਲਾ ਕੇ ਮਾਰਦਾ, ਤੇ ਜੇ ਭਾਵੇਂ ਡਿੱਗ ਪਵੇ, ਭਾਵੇਂ ਮੂੰਹ ਸਿਰ ਮਾਰ ਦੇ, ਇਹ ਦੁੱਖ ਕਿਹਨੂੰ ਆ?
ਜਾਊਗਾ ਤੇ ਫੇਰ ਇਹਨੇ ਰੋਟੀ ਲਿਆ ਖਵਾਊਗਾ।
ਤੇਰਾ ਭਰਾ ਕਹਿੰਦਾ, ਦੇਖ ਲਾ ਉਧਰ।
ਚਲ ਕੋਈ ਨਾ ਯਾਰ।
ਤੇਰਾ ਭਰਾ ਮੈਂ ਕਿਹਾ ਕਹਿ
ਪਰ ਗੱਲ ਵੀਰੇ ਇਦਾਂ ਹੀ, ਮੈਂ ਲੈ ਕੇ ਚੱਲ ਜਾਣਾ ਹੀ।
ਮਾਰਦਾ ਉਹ।
ਤੂੰ ਆਪਣੇ ਭਾਈਚਾਰੇ 'ਚ ਰਹਿਣਾ, ਆਪਣੇ ਪਰਿਵਾਰ 'ਚ ਤੂੰ ਰਹਿਣਾ। ਜਦੋਂ ਮੰਨ ਲਾ ਹੁਣ ਆਪਣੀ ਸਰਦਾਰੀ ਕੀ ਕੰਮ ਕਰੂਗੀ, ਜਿੱਥੇ ਆਪਾਂ ਨੂੰ ਕੋਈ ਕਹਿ ਦੂ ਯਾਰ ਤੇਰਾ ਪਿਓ ਤਾਂ ਆਸ਼ਰਮਾਂ 'ਚ ਫਿਰਨ ਡਿਆ।
ਭਾਜੀ ਮੈਂ ਤੁਹਾਨੂੰ ਥੋੜਾ ਸੱਦਿਆ ਵਾ।
ਹਾਂ।
ਜਾਂ ਤਾਂ
ਪਰ ਹਾਲਾਤ ਹੀ ਉਹਦੇ ਇਦਾਂ ਕਰ ਦਿੱਤੇ ਆ, ਹਾਲਾਤ ਹੀ ਉਹਦੇ ਇਦਾਂ ਦੇ ਆ।
ਕੀ ਤੁਸੀਂ ਲੈ ਕੇ ਜਾਓ ਇਹਨਾਂ ਨੂੰ?
ਇੱਧਰ ਹੀ, ਇੱਧਰ ਹੀ ਹਾਲਾਤ ਵੇਖੀ ਬਾਪੂ ਦੇ, ਇੱਧਰ ਹੀ।
ਇਹ ਇਹਦਾ ਹਾਲ ਆ।
ਇੱਧਰ ਆ ਬਾਪੂ, ਨੌ ਦਿਖਾਈ ਆ, ਨੌ ਦਿਖਾਈ ਆਪਣੇ, ਇੱਧਰ ਦੇ।
ਡਾਕਟਰ ਭਾਲੇ ਨੂੰ ਮਾੜਾ ਫੋਨ ਕਰੀ।
ਇੱਧਰ ਹਾਲਾਤ ਉਹਦੇ ਵੇਖ ਆ ਵੇ।
ਭਾਲੇ ਨੂੰ ਫੋਨ ਕਰ ਦੇਣਾ ਹੁਣੇ ਮੈਂ ਪਿਸ਼ਾਬ ਦਾ ਡਾਕਟਰ ਨੂੰ, ਪਿਸ਼ਾਬ ਦਾ ਦਵਾਈਆਂ ਨਹੀਂ ਮਿਲਦੀਆਂ ਪਈਆਂ ਕਿਤੇ।
ਤੇਰੇ ਆਪਦੇ ਨੌ ਖਾਈ ਕੱਟੇ ਆ ਨਾ, ਤੇ ਆਹ ਦੇ ਵੇਖ ਲੈ ਬਾਪੂ ਦੇ। ਠੀਕ ਆ, ਚੱਲ ਹੁਣ ਯਾਰ ਮੈਂ ਤੈਨੂੰ ਕੀ ਕਵਾਂ, ਹੁਣ ਵੀ ਉਹਦੇ ਕੋਲੋਂ ਸਮੈਲ ਆਉਣ ਡਈ ਹੈ ਲੈਟਰਿਨ ਲੈਟਰਿਨ ਦੀ ਹੱਥਾਂ
ਭਾਜੀ ਲੈਟਰਿੰਗ ਉਹਨੇ ਉੱਤੇ ਕੀਤੀ ਤੇ ਕੀ ਕਰੀਏ ਲੈਟਰਿੰਗ ਦੋ
ਯਾਰ ਜੇ- ਜਦੋਂ ਤੂੰ ਤੇ ਕਰਦਾ ਹਾਂ, ਤੈਨੂੰ ਕੌਣ ਸੰਭਾਲਦਾ ਸੀ?
ਭਾਜੀ ਧੋਤੀ ਤੇ ਹੋਣਾ ਹੈਗੇ ਆਪਣੇ ਧੋਣ ਵਾਲਾ ਤੇ ਆਪਣੇ ਆਪਾਂ ਧੋਤਾ ਹੋਣਾ।
ਜਦੋਂ ਆਪਾਂ ਉੱਤੇ ਕਰਦੇ ਹਾਂ ਲੈਟਰਿਨ, ਮੈਂ ਵੀ ਉੱਤੇ ਕਰਦਾ ਹਾਂ, ਤੂੰ ਵੀ ਉੱਤੇ ਕਰਦਾ ਹਾਂ, ਤਾਂ ਆਪਣੀਆਂ ਮਾਵਾਂ ਜਾਂ ਆਪਣੇ ਪਿਓ ਸਾਂਭਦੇ ਸੀਗੇ, ਠੀਕ ਹੈ। ਤੇ ਹੁਣ ਜੇ ਪਿਓ ਆਪਣੇ ਇਸ ਟਾਈਮ ਬੱਚਿਆਂ ਵਾਂਗੂ ਹੋ ਗਿਆ ਬਜ਼ੁਰਗ, ਤੇ ਬੱਚਾ ਇੱਕ ਸਮਾਨ ਹੁੰਦਾ, ਠੀਕ ਹੈ ਜੀ। ਤੇ ਹੁਣ ਇਹਨਾਂ ਨੂੰ ਸੰਭਾਲਣਾ ਆਪਣਾ ਫਰਜ਼ ਬਣਦਾ, ਨਹੀਂ ਤੇ ਵੀਰੇ ਟਾਈਮ ਆਪਣੇ ਤੇ ਵੀ ਆ ਹੀ ਜਾਣਾ ਵਾ।
ਆਪਾਂ ਕਿਹੜੇ ਭੱਜਣ ਦੇ ਆ?
ਆਪਣੇ ਤੇ ਵੀ ਟਾਈਮ ਆ ਹੀ ਜਾਣਾ ਵਾ।
ਨਹੀਂ ਤੇ ਆਪਾਂ ਭਾਈ ਭੱਜਣ ਥੋੜ੍ਹਾ ਰਹੇ ਆ।
ਹੁਣ ਮੈਂ ਲੈ ਚੱਲਿਆ ਬਾਪੂ ਨੂੰ ਕੋਲ ਆਪਣੇ, ਠੀਕ ਹੈ ਜੀ। ਤੁਸੀਂ ਸੰਗਤ ਸਹਿ- ਸਹਿਮਤ ਹੋ? ਲੈ ਜਾਓ ਮੈਂ ਆਪਣੇ ਕੋਲ।
ਲੈ ਜਾਓ, ਕੋਈ ਨਹੀਂ।
ਠੀਕ ਹੈ ਜੀ।
ਹਾਂਜੀ।
ਤੇ ਉਹ ਸਰਪੰਚ ਸਾਹਿਬ ਨੂੰ ਬੁਲਾਉਣਾ ਸੀਗਾ।
ਆਹ ਸਰਪੰਚ ਨੂੰ ਫੋਨ ਕਰਦੇ, ਚੁੱਕਣ ਨਹੀਂ ਦੇ।
ਹਾਂਜੀ।
ਕੀ ਆ?
ਚਲੋ ਉੱਥੇ ਵੀ ਠੀਕ ਹੋ ਜਾਂਦੇ ਇੰਨੇ ਮਰੀਜ਼, ਅਸੀਂ ਤਾਂ ਮਾਇਲਾਂ ਦੇ ਵਿੱਚ ਵੇਨੇ ਬੜੇ ਬੜੇ ਮਰੀਜ਼ ਜਿਹੜੇ ਸੀ ਨਾ, ਉਹ ਠੀਕ ਹੋਏ ਇਹਨਾਂ ਦੇ।
ਹਾਂਜੀ ਤੇ ਲੰਮੇ ਪੈ ਲੰਮੇ ਪੈ ਲੰਮੇ ਪੈ ਲੈਂਦੇ ਹਨਾ, ਜ਼ਿਆਦਾ ਚਿਰ ਬੈਠਾ। ਹਾਂਜੀ। ਉਦੋਂ ਮੈਂ ਮਾਤਾ ਨੂੰ ਇੱਥੋਂ ਖੜਿਆ, ਜਿੱਦਣ ਇੱਥੋਂ ਮਾਤਾ ਨੂੰ ਖੜਿਆ, ਹਿਸਾਬ ਲਾ ਲਓ ਕਿ ਰਾਤ ਦੇ ਗਿਆਰਾਂ ਵਜੇ ਪਰਿਵਾਰ ਆਣ ਕੇ ਉਹਨੂੰ ਲੈ ਵੀ ਗਿਆ।
ਅੱਛਾ ਅੱਛਾ।
ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਸਵੇਰੇ ਆ ਜਾਓ, ਕਹਿੰਦੇ ਨਹੀਂ ਸਾਡੇ ਤੋਂ ਰਿਹਾ ਨਹੀਂ ਜਾਂਦਾ।
ਰਿਹਾ ਨਹੀਂ ਜਾਂਦਾ।
ਰਾਤ ਨੂੰ ਵਿਚਾਰਿਆਂ ਨੇ ਗੱਡੀ ਕਿਰਾਏ ਤੇ ਕੀਤੀ ਤੇ ਮੇਰੇ ਕੋਲ ਆ ਗਏ ਰਾਤ ਨੂੰ ਹੀ ਲੈਣੀ ਗਿਆਰਾਂ ਵਜੇ। ਨਹੀਂ ਬ- ਉਹ ਸਿੰਘ ਸਾਹਿਬ ਜੀ ਰਾਤ ਰਾਤ ਹੀ ਲੱਗੇ ਮਾਤਾ ਨੂੰ।
ਅੱਛਾ, ਰਾਤ ਹੀ।
ਹਾਂਜੀ, ਰਾਤ ਹੀ ਲੱਗੇ ਉਦਣ।
ਇਲਾਜ ਵੀ ਕਰਾਉਂਦੇ ਤੁਸੀਂ?
ਹਾਂ, ਇਲਾਜ ਕਰਾਵਾਂਗੇ ਦਾ, ਇਲਾਜ ਵੀ ਕਰਾਵਾਂਗੇ ਦਾ। ਹਾਂਜੀ, ਇਹਨੂੰ ਤਾਂ ਇਲਾਜ ਵੈਸੇ ਤੇ ਸਹੀ ਆ, ਉਹਨੂੰ ਕੋਈ ਚੱਕਰ ਨਹੀਂ ਆ, ਬਸ ਸਾਹ ਸੰਭਾਲ ਤੋਂ ਗਿਆ।
ਬਾਹਾਂ ਤੋਂ ਗਿਆ ਜ਼ਿਆਦਾ।
ਹਾਂ, ਹੁਣ ਤੇ ਉ- ਉਮਰ ਹੋ ਗਈ ਨਾ, ਬਜ਼ੁਰਗ ਹੋ ਗਿਆ। ਹਾਂ, ਹੱਥ ਐ ਹਿਲਦੇ ਹੱਥ ਹੈ।
ਬੈਠ ਕੇ।
ਜਦੋਂ ਤੇਲ ਮਲਦੇ ਨੇ ਉਦੋਂ ਤੇ ਚੰਗਾ ਰਹਿੰਦਾ, ਤੇ ਜਦੋਂ ਨਾ ਤੇਲ ਮਲਦਾ ਜਿੱਧਰ ਜੀ ਹੈ ਤੇ ਮੈਂ ਇਹਨਾਂ ਨੂੰ ਆਉਂਦੀ ਆ ਨਵਾ ਕੇ ਤੇ ਇਹਨੂੰ ਮੈਂ ਨੀ ਤੇਲ ਮਸਲੋ, ਫੇਰ ਦੂਜਾ ਵੀ ਆਖੇ ਲੱਗ ਜਾਂਦਾ, ਇਹ ਵੀ ਆਖੇ ਲੱਗ ਜਾਂਦਾ ਹੈ, ਕੋਈ ਆਖੇ ਨਹੀਂ ਲੱਗਦਾ।
ਭੈਣਾਂ ਵੀ ਨਹੀਂ ਸਾਂਭਦੀਆਂ?
ਭੈਣਾਂ ਵੀ ਮਰਦੀਆਂ ਆ ਇਹਦੇ ਭਾ ਦੀਆਂ। ਮੈਂ ਤਾਂ ਇਹਨੇ ਜੋੜਦੀ ਮੈਂ ਹੱਥ, ਇਹਦੀਆਂ ਭੈਣਾਂ ਵੀ ਲੈ ਦੇ ਵੜੀਆਂ ਤੇ ਇਹਦੇ ਮੁੰਡੇ ਵੀ ਹੈ ਨੀ ਗੇ।
ਤੇ
ਤੇ ਜਿਹੜੀ ਜਿਹੜੀ ਐਡੀ ਦੂਰ ਇਹਦੇ ਭੈਣ ਆਈ ਆ, ਉਹ ਸਾਂਭਦੀ ਆ ਹੈ, ਨਵਾਉਂਦੀ ਆ, ਫਿਰ ਸਿਰ ਪੈਰ ਵਾਹੁੰਦੀ ਆ ਹੈ। ਤੇ ਮੈਂ ਕਿੰਨਾ ਕੁ ਭਾਜ ਬੈਠੀ ਰਹੂੰਗੀ ਇੱਥੇ, ਤੁਸੀਂ ਦੱਸੋ। ਮੈਂ ਆਇਆ ਕਿ ਮਾਰੇ ਚੋਂ ਤੇ ਕਿੰਨਾ ਕੁ ਚਿਰ ਇਹ ਤੇ ਕਰਦਾ ਜਿੱਦਾਂ ਨਹੀਂ ਥਾਂ ਹੈ। ਆ ਭਾਬੀ ਆ ਮੂੰਹ ਤੇ ਖਲੋਤੀ ਆ, ਇਹਨੇ ਮੰਜਾ ਨਹੀਂ ਕੱਢਣ ਤਾਂ ਮੈਂ ਮੁੰਡੇ ਨੂੰ ਆਖਿਆ ਮੰਜਾ ਕੱਢ ਕੱਢ ਦੇ, ਇਹਨੇ ਨੂੰ ਮੁੰਡੇ ਨੇ ਮੰਜਾ ਨਹੀਂ ਕੱਢਣ ਤਾਂ ਹੈ। ਇਹ ਥਾਂ ਨੂੰ ਚੰਗੇ ਭਲੇ ਥਾਂ ਭਾਲਦੇ ਆ। ਆਂਦਾ
ਜੇ ਮੈਂ ਥਾਂ ਵੀ ਲੈ ਗਿਆ, ਬਾਪੂ ਨੂੰ ਲੈ ਚੱਲਿਆ, ਜੇ ਮੈਂ ਥਾਂ ਵੀ ਲੈ ਗਿਆ ਫਿਰ ਫੇਰ?
ਲੈ ਦਿੰਦਾ ਮੈਂ, ਕੋਈ ਗੱਲ ਨਹੀਂ, ਲੈ ਦਿੰਦਾ।
ਆਂਦਾ ਥਾਂ ਤੋਂ ਵੇਚ ਕੇ ਤੇ ਚਲੇ ਜਾਈਏ ਉੱਥੇ।
ਥਾਂ ਸਾਨੂੰ ਵੀ ਨਹੀਂ ਚਾਹੀਦਾ ਵੀਰ।
ਨਹੀਂ ਨਹੀਂ, ਆਪਾਂ ਨੂੰ ਭਾਈ ਕੋਈ ਇਹੋ ਜਿਹੀ ਚੱਕਰ ਨਹੀਂ, ਆਪਾਂ ਕਿ ਲਾਲਚ ਨੂੰ ਥੋੜਾ ਇਹਨਾਂ ਨੂੰ ਆਪਾਂ ਕਿ ਇਹਨਾਂ ਕੋਲ ਆਏ ਆ।
ਨਹੀਂ ਚੰਗਾ ਨਹੀਂ ਲੱਗੀਦਾ ਮੇਰੇ ਭਰਾ ਹਨਾ। ਕੱਲ ਨੂੰ ਤੂੰ ਤੇਰਾ ਵਿਆਹ ਹੋਣਾ ਵਾ, ਤੂੰ ਆਪਣੇ ਵਿਆਹ- ਮੇਰੀ ਗੱਲ ਸੁਣ, ਮੇਰੀ ਮੇਰੀ ਗੱਲ ਸੁਣ।
ਮੈਂ ਥਾਂ ਜੇ ਮੈਨੂੰ ਥਾਂ ਦੇ ਲਾਲਚ ਆ ਨਾ, ਮੈਂ ਥਾਂ ਲਿਖ ਦਿੰਦਾ ਵਾਂ।
ਮੇਰੀ ਗੱਲ ਸੁਣ, ਕੱਲ ਨੂੰ ਤੇਰਾ ਵਿਆਹ ਹੋਣਾ ਵਾ, ਤੂੰ ਅਹ, ਲੋਕਾਂ ਦੇ ਵਿੱਚ ਵਿਚਰਨਾ ਵਾ ਹਨਾ, ਇਹ ਤੈਨੂੰ ਘਾਟਾ ਪੈਣਾ ਵੀਰੇ, ਸਾਨੂੰ ਕੋਈ ਘਾਟਾ ਨਹੀਂ।
ਜਿਹੜੀ ਗੱਲ ਇਹ ਕਹਿੰਦੇ ਮੈਂ ਥਾਂ- ਭਾਜੀ ਨਾ ਤਾਂ ਭਾਜੀ ਮੈਂ ਕਹਿਣੇ ਜਾਣ ਨੂੰ ਘੱਲਣ ਨੂੰ, ਠੀਕ ਹੈ ਨਾ?
ਜੇ ਭਾਜੀ ਜੇ
ਮੈਂ ਜਿੰਨੇ ਜੋਗਾ ਮੈਂ ਆਪਣਾ ਕਰਨ ਦਿਆਂ ਵਾਂ।
ਪਰ ਨਾ ਨਾ
ਉਹਨਾਂ ਦੇ ਘਰੇ ਕਦੀ ਕਦੀ ਗਿਆ ਮੈਂ, ਭੈਣਾਂ ਆਪਣੇ ਨੂੰ ਪੁੱਛਿਆ ਮੇਰੇ ਨੂੰ ਫੋਨ ਕਰਕੇ ਕਿ ਮੈਂ ਕਦੀ ਉਹਨਾਂ ਨੂੰ ਕਿਹਾ ਕਿ ਮੇਰੇ ਨਾਲ ਕੇ ਮੇਰੇ ਨਾਲ ਕਰਾਓ।
ਭਾਬੀ ਆ।
ਕਈ ਵਾਰ ਵੀਰ ਪਤਾ ਕੀ ਹੁੰਦਾ, ਕਈ ਵਾਰੀ ਜਿਹੜਾ ਤੁਹਾਡਾ ਆਪਣਾ ਭਾਈਚਾਰਾ ਨਾ, ਪਤਾ ਸਭ ਹਰ ਇੱਕ ਨੂੰ ਹੁੰਦਾ ਵਾ, ਪਰ ਲੋਕੀ ਅਹ ਵੀਰ ਭਰਾ ਇਸੇ ਕਰਕੇ ਨਹੀਂ ਦੱਸਦੇ ਯਾਰ ਕੱਲ ਨੂੰ ਸਾਡੇ ਨਾਲ ਇਹ ਅਹ, ਵੈਰ ਕਮਾਊਗਾ।
ਹੂੰ
ਇਹ ਆਂਦੇ
ਨਹੀਂ ਭਾਈ, ਆਪਾਂ ਵੈਰ ਕੀ ਕਮਾਉਣਾ, ਆਪਾਂ ਇੱਥੇ ਤਾਂ ਹੈ ਹੀ ਨਹੀਂ, ਆਪਾਂ ਤਰਨ ਤਾਰਨ ਇੱਥੇ ਆਏ ਆਪਾਂ ਕਿ ਇਹਨਾਂ ਕੀ ਵੈਰ ਕਮਾਉਣਾ।
ਪਿੰਡ ਇਹ ਨਹੀਂ ਆਪਣਾ?
ਨਹੀਂ ਵੀਰੇ, ਆਪਾਂ ਤਰਨ ਤਾਰਨ ਆਏ।
ਕਿੰਨਾ ਚਿਰ ਹੋ ਗਿਆ ਇੱਥੋਂ ਆਏ ਨੂੰ?
ਹਾਂਜੀ, ਇੱਥੇ ਆਪਾਂ ਨੂੰ ਭਾਈ ਹੋ ਗਿਆ ਚਾਰ ਸਾਲ ਹੋ ਗਏ ਮੇਰੇ ਇੱਥੇ ਆਏ ਨੂੰ। ਮੇਰਾ ਇੱਕ ਬ੍ਰਦਰ ਸੀ ਪਹਿਲੇ, ਉਹਨਾਂ ਦੀ ਡੈਥ ਹੋ ਗਈ ਆ ਥੋੜੇ
ਪਾਈ ਹੋਣੀ ਚਾਹੀਦੀ ਨਾ ਕਿ ਕੁੜੀ ਹੋਣੀ ਚਾਹੀਦੀ ਆ ਮੇਰੇ ਪ੍ਰਤੀ, ਨਾ ਉਹ ਹੋਣੀ ਚਾਹੀਦੀ ਆ। ਇੱਥੇ ਜਿਹੜਾ ਵੀਡੀਓ ਪਾਈ ਹੈ ਮੁੰਡੇ ਨੇ
ਚਾਰ ਸਾਲ ਹੋ ਗਏ।
ਹਾਂਜੀ, ਆਈ ਸੀ, ਮੈਨੂੰ ਵੀਡੀਓ ਆਈ ਸੀ ਮਾਤਾ ਜੀ, ਤਾਂ ਦੀ ਆਇਆ ਮੈਂ।
ਖਲੋਤਾ ਰਿਹਾ ਆ।
ਸਰਪੰਚ ਸਾਹਿਬ।
ਆ ਤਪਾ ਲੱਗਣਾ ਭਾਜੀ ਹੈਗਾ ਇੱਥੇ।
ਹੈਲੋ, ਹਾਂਜੀ ਭਾਈ, ਸਤਿ ਸ਼੍ਰੀ ਅਕਾਲ।
ਆਪਣੇ ਭਾਈ ਦਵਾਈ ਉੱਥੋਂ ਲੈ ਕੇ ਆਉਂਦਾ ਪਿਆ।
ਆ ਭਾਜੀ, ਮੈਂ ਇਹਨਾਂ ਨੂੰ ਬਜ਼ੁਰਗਾਂ ਨੂੰ ਲੈ ਚੱਲਿਆ ਮੈਂ ਹੁਣ, ਤੇ ਮੈਂ ਤੁਹਾਨੂੰ ਹਾਂਜੀ, ਮੈਂ ਤਾਂ ਤੁਹਾਨੂੰ ਕਹਿੰਦਾ ਵੀ ਇੱਕ ਮੈਨੂੰ ਐਫੀਡੇਵਿਟ ਤੇ ਜਾਂ ਆਪਣੀ ਲੈਟਰ ਪੈਡ ਤੇ ਇੱਕ ਲਿਖ ਦਿਓ ਵੀ ਅਸੀਂ ਅਹ, ਹਾਂ ਚਲੋ ਚਲੋ ਮੈਨੂੰ ਨਾ ਲਿਖ ਕੇ, ਚੱਲ ਮੈਨੂੰ ਫੋਟੋ, ਚਲੋ ਠੀਕ ਹੈ, ਮੈਂ ਤੁਹਾਨੂੰ ਅਹ, ਲਿਖ ਦੂੰਗਾ ਸਾਰਾ ਵੀ ਆਹ ਲਿਖ ਕੇ ਮੈਨੂੰ ਆਪਣੀ ਲੈਟਰ ਪੈਡ ਤੇ ਛ- ਛਪਾ ਕੇ ਭੇਜ ਦਿਓ।
ਦਵਾਈ ਚੱਲਦੀ ਰਹੀ।
ਠੀਕ ਹੈ ਜੀ।
ਲੋਕਾਂ ਨੂੰ ਮਾਣ ਆਉਂਦਾ
ਹਾਂ, ਆ ਛੋਟੇ ਵੀਰ ਜੀ, ਮੇਰੀ ਗੱਲ ਸੁਣਿਓ।
ਭਾਜੀ।
ਆ ਬੇਨਤੀ ਆ ਇੱਕ, ਸਰਪੰਚ ਸਾਹਿਬ ਕਹਿੰਦੇ ਕਿ ਹੁਣ ਮੈਂ ਕਿਤੇ ਸਾਈਡ ਤੇ ਗਿਆ ਵਾਂ। ਉਹ ਕਹਿੰਦੇ ਵੀ ਜੋ ਤੁਸੀਂ ਲਿਖਾਉਣਾ ਵਾ ਲਿਖਾ ਦਿਓ, ਮੈਂ ਤੁਹਾਨੂੰ WhatsApp ਤੇ ਭੇਜ ਦੂੰਗਾ। ਲਿਖਣਾ ਲਿਖਾਉਣਾ ਕੀ ਆ ਵੀ ਬਜ਼ੁਰਗ ਨੂੰ ਅ, ਬਜ- ਅ, ਅਸੀਂ ਆਪਣੀ ਅ, ਕੀ ਉਹਨਾਂ ਦੇ ਹੁੰਦੇ ਆ ਵੀ ਇਹ ਬਜ਼ੁਰਗ ਦੀ ਕੋਈ ਸਾਂਭ ਸੰਭਾਲ ਨਹੀਂ ਕਰਦਾ, ਤਾਂ ਅਸੀਂ ਸਾਰੇ ਵੀਰ ਰਲ ਕੇ ਬੇਨਤੀ ਕਰਦੇ ਆ ਹਨਾ, ਅਨਾਥ ਆਸ਼ਰਮ ਅਨਾਥ ਆਸ਼ਰਮ ਦਾ ਮੈਂ ਲਿਖ ਲੈਟਰ ਪੈਡ ਭੇਜ ਭੇਜ ਦੂੰ ਤੁਹਾਨੂੰ ਵੀ ਆਹ ਆਪਣੇ ਆਸ਼ਰਮ ਦਾ ਨਾਮ ਆ, ਵੀ ਉਹ ਇਸ ਬਜ਼ੁਰਗ ਦੀ ਸਾਂਭ ਸੰਭਾਲ ਦੀ ਜ਼ਿੰਮੇਵਾਰੀ ਚੁੱਕਣ ਹਨਾ। ਪਰ ਬਾਬਾ ਜੀ, ਆਪਾਂ ਲੈ ਜਾਂਦੇ ਆਪਾਂ ਹਨਾ ਕਿ ਬੰਦੇ ਦੀ ਘੜੀ ਦਾ ਨਹੀਂ ਪਤਾ ਹੁੰਦਾ ਹਨਾ। ਮੈਂ ਇਹਨੂੰ ਲੈ ਜਾਵਾਂ ਕੱਲ ਹੀ, ਬਾਪੂ ਨੂੰ ਰੱਬ ਨਾ ਕਰੇ ਕੋਈ ਪ੍ਰੋਬਲਮ ਆ ਜਾਏ ਹਨਾ, ਤੁਸੀਂ ਕੱਲ ਨੂੰ ਆਖੇ ਬਈ ਤੁਸੀਂ ਬੰਦੇ- ਬੰਦਾ ਤਾਂ ਠਾਂ ਹੋ ਗਿਆ ਤੁਹਾਡੇ ਕੋਲ ਹਨਾ, ਉਹਦੇ ਆਪਾਂ ਕੋਈ ਜ਼ਿੰਮੇਵਾਰ ਨਹੀਂ ਹੋਵਾਂਗੇ। ਹਾਂਜੀ, ਪਰ ਇਹਨਾਂ ਨੇ ਕਿ ਆਪਣਾ ਫਿਰ ਇਹ ਚੀਜ਼ਾਂ ਲਿਖਣੀਆਂ ਜ਼ਰੂਰੀ ਹੁੰਦੀਆਂ ਵਾ। ਕੱਲ ਨੂੰ ਮੇਰੇ ਤੇ ਸੇਵਾ ਦੇ ਕਰਦੇ ਹੋ, ਮੇਰੇ ਤੇ ਹਨਾ ਕੰਮ ਔਖਾ ਹੋ ਜੇ। ਹਾਂ ਹਾਂ, ਕਿਉਂਕਿ ਸਾਡਾ ਕੋਈ ਦੁਸ਼ਮਣ ਥੋੜੀ ਆਏ ਸਾਡਾ। ਹਾਂ,
ਬੜੀ ਸੇਵਾ ਵੱਡੀ ਤੁਹਾਡੀ ਇਹਦੇ।
ਲੈ ਜਾਓ ਕਿਤੇ।
ਨਹੀਂ ਮਾਤਾ, ਮੈਂ ਲੈ ਚੱਲਿਆ ਵਾਂ। ਜੇ ਕਿਤੇ ਜਦੋਂ ਵੀ ਜੇ ਆਪ ਵੀ ਮਿਲਣ ਆਉਣਾ ਨਾ, ਆਪਣਾ ਮਰਹਾਣਾ ਪਿੰਡ ਆ ਹਰੀਕੇ ਪੱਤਨ ਦੇ ਕੋਲ, ਜਦੋਂ ਮਰਜ਼ੀ ਤੁਸੀਂ ਮਿਲਣ ਆ ਸਕਦੇ ਜੇ, ਰਹਿ ਵੀ ਸਕਦੇ ਜੇ ਉੱਥੇ।
ਰਹਿਣ ਪਰ ਤੇ ਭਾਜੀ ਮੈਂ ਕੱਲਣ ਲੱਗੀ ਆ।
ਹਾਂਜੀ।
ਨਹੀਂ ਤੇ ਮੈਨੂੰ ਕੀ ਲੋੜ ਸੀ ਕੱਲਣ?
ਨਹੀਂ, ਕਈ ਵਾਰ ਹੁੰਦਾ ਨਾ,
ਉੱਥੇ ਮਿਲਣਾ, ਉੱਥੇ ਮਿਲ ਸਕਦੀਆਂ।
ਕਈ ਵਾਰ ਮਾਤਾ ਇਹ ਹੁੰਦਾ ਨਾ ਕਿ ਆਪਣੇ ਭਰਾ ਨੂੰ ਮਿਲਣ ਨੂੰ ਜੀ ਕਰਦਾ ਵਾ, ਜਦੋਂ ਮਰਜ਼ੀ ਆ ਕੇ ਮਿਲ ਕੇ ਤੁਸੀਂ ਇੱਕ ਅੱਧਾ ਦਿਨ ਰਹਿ ਕੇ ਜਾ ਸਕਦੇ ਜੀ। ਠੀਕ ਹੈ ਜੀ।
ਕੀ ਹਾਲ ਮੱਖੀਆਂ
ਹਾਂ, ਤੂੰ ਵੀ ਆ ਜੀ ਮੇਰਾ ਭਰਾ, ਜਦੋਂ ਜਦੋਂ ਆਣ ਕੇ ਦਿਲ ਕੀਤਾ ਨਾ ਤੇਰਾ ਕਿ ਹਾਂ ਮੈਂ ਬਾਪੂ ਦੀ ਸਾਂਭ ਸੰਭਾਲ ਕਰਨੀ ਆ, ਮੈਂ ਇਹਦੀ ਸੇਵਾ ਕਰਨੀ ਆ, ਮੇਰਾ ਪਿਓ ਆ, ਜਿੱਦਣ ਤੈਨੂੰ ਲੱਗਾ ਮੇਰਾ ਵੀਰ ਆ ਜੀ। ਠੀਕ ਆ। ਹਾਂ, ਸਾਨੂੰ ਤੇਰੇ ਥਾਂ ਦੀ ਥਾਂ ਤੈਨੂੰ ਰੱਬ ਸੁਹੰਡਣਾ ਕਰੇ। ਟਾਇਲਟ ਕੀਤੀ ਆ?
ਹਾਂਜੀ।
ਕੀਤੀ ਲੈਟਰਿਨ?
ਹਾਂਜੀ, ਕੀਤੀ।
ਹੂੰ, ਜਾ ਇਹਦਾ ਪਜਾਮਾ ਦੇ ਹੋਰ ਦੋਵੇਂ।
ਲੀੜੇ ਮੈਂ ਆਖਿਆ ਲਾ ਦੇ ਵੇ ਲਾ।
ਪਜਾਮਾ ਦੇ, ਪਜਾਮਾ ਦੇ ਕੋਲ।
ਧੋਤੇ ਪਏ ਆ ਇਹਨਾਂ ਲੀੜੇ ਸੁੱਕਣੇ ਨੇ ਪਾਏ ਵੀ।
ਪਜਾਮਾ ਦੇ।
ਤੇ ਮੇਰੇ ਵੀਰ
ਉਹ ਲੈ ਜਾਂਦੇ ਹੁਣ ਤੇ ਫਿਰ।
ਹਾਂਜੀ।
ਇਹਨਾਂ ਨੂੰ ਨਾ ਚੰਗੀ ਸੇਵਾ ਕਰ।
ਕੋਈ ਗੱਲ ਨਹੀਂ ਮਾਤਾ, ਤੁਸੀਂ ਆਣ ਕੇ ਵੇਖਿਓ ਸਹੀ। ਹਾਂ, ਕੋਈ ਗੱਲ ਨਹੀਂ, ਤੁਸੀਂ ਆਣ ਕੇ ਵੇਖਿਓ।
ਆ ਭੈਣ ਨਾਲ ਗੱਲ ਕਰਿਓ ਜਿਹੜੇ ਅੱਧੇ ਉੱਤੇ ਵੀਡੀਓ ਪਾਈ ਇਹਨਾਂ।
ਇਹ ਇਹ ਕੀ ਲੱਗਦੇ ਇਹਨਾਂ ਦੇ? ਅੱਛਾ ਜੀ। ਆ ਹੈਲੋ।
ਹੈਲੋ।
ਹਾਂਜੀ ਭੈਣੇ, ਸਤਿ ਸ਼੍ਰੀ ਅਕਾਲ।
ਹੈਲੋ।
ਹਾਂਜੀ ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ ਭੈਣੇ, ਅਸੀਂ ਲੈ ਚੱਲੇ ਹਾਂ ਬਜ਼ੁਰਗਾਂ ਨੂੰ ਹੁਣ।
ਕੋਈ ਗੱਲ ਨਹੀਂ, ਲੈ ਜਾਓ ਭਾਈ, ਲੈ ਜਾਓ।
ਚਲੋ ਠੀਕ ਹੈ ਭੈਣੇ।
ਠੀਕ ਸਰ।
ਆ ਵੇ ਲੀੜੇ ਧੋਤੇ ਪਏ ਆ ਮਸ਼ੀਨ ਚ ਪਾਏ ਇਹ ਮੁੰਡੇ
ਦੇ ਦੇ, ਗਿੱਲਾ ਵਾ ਹਨਾ ਇਹ ਤਾਂ।
ਸੁੱਕਣੇ ਬੰਦਾ ਪਾ ਦਿੰਦੇ ਤਾਂ ਪਾ ਕੇ ਤੇਰਾ ਲੈ ਜਾ।
ਹਾਂਜੀ, ਕੋਈ ਗਿੱਲਾ ਆਇਆ ਹਨਾ, ਮੈਂ ਲੈ ਕੇ ਨਹੀਂ ਆਂਦਾ, ਮੈਂ ਮੈਂ ਸਿੱਧਾ ਚੋਲਾ ਸਾਹਿਬ ਤੋਂ ਇੱਧਰ ਆ ਗਿਆ। ਨਹੀਂ, ਮੈਂ ਤਾਂ ਮਾਤਾ ਜੀ ਤਾਜ ਬਦਲ ਪਜਾਮੇ ਤੇ ਸਾਡੇ ਕੋਲ ਵਾਹਿਗੁਰੂ ਮੇਰੇ ਨਾਲ ਕਾਫੀ ਆ, ਮੈਂ ਉਹ ਨਾਲ ਨਹੀਂ ਲੈ ਕੇ ਆਇਆ। ਉਹ ਮੈਂ ਚੋਲਾ ਸਾਹਿਬ ਗਿਆ ਹਾਂ ਤੇ ਉਦੋਂ ਸਿੱਧਾ ਇੱਧਰ ਆ ਗਿਆ, ਤੇ ਟਾਇਲਟ ਕੀਤੀ ਇਹਨਾਂ ਨੇ, ਮੈਂ ਇੱਕ ਵਾਰੀ ਸਾਫ਼ ਕਰਕੇ ਫਿਰ ਇਹਨਾਂ ਗੱਡੀ ਬਿਠਾ ਲਈਏ।
ਕਰੋ ਸਾਫ ਹੁਣ।
ਕੋਈ ਨਹੀਂ ਮਾਤਾ, ਕੋਈ ਗੱਲ ਨਹੀਂ, ਹੁਣ ਕਰ ਲਾਂਗੇ ਆਪੇ। ਹਾਂ।
ਝੱਗਾ ਵੀ ਦੇ ਦੇ ਤੂੰ ਕਰ।
ਚੰਗਾ ਦੇ ਚੰਗਾ ਜਿਹਾ
ਆ ਝੱਗੇ ਤੇ ਧੋਤੇ ਪਏ, ਸੁੱਕਣੇ ਨੇ ਪਾਏ ਕਿਸੇ ਨੇ।
ਰਹਿਣ ਦੋ।
ਚੱਲ ਪਾਸ ਕਰ।
ਕੋਈ ਨਹੀਂ ਕੋਈ ਨਹੀਂ,
ਤੂੰ ਚੁੱਪ ਕਰ।
ਭਾਜੀ ਮੈਂ ਤੇ ਬੜੀ ਦੁਖੀ ਐ।
ਕੋਈ ਗੱਲ ਨਹੀਂ ਮਾਤਾ, ਦੁੱਖ ਕੋਈ ਗੱਲ ਨਹੀਂ, ਵਾਹਿਗੁਰੂ ਮਿਹਰ ਕਰੇ। ਅਸੀਂ ਵੀ ਤੇਰੇ ਪੋਤੀਆਂ, ਜੇ ਉਹਨੇ ਨਹੀਂ ਸਾਂਭਿਆ ਆਪਾਂ ਤੇ ਹੈਗੇ ਆ ਨਾ। ਕੋਈ ਗੱਲ ਨਹੀਂ, ਠੀਕ ਆ। ਉਹ ਮੰਗੇ ਮਾਫੀ, ਮਾਫੀ ਮੰਗੇ ਉਹਨਾਂ ਦੇ, ਨਹੀਂ ਤੇ ਕੇਸ ਹੋ ਜਾਣਾ ਸੀਗਾ। ਹਾਂ, ਉਹ ਕੋਈ
ਭਰਾਵਾ ਠੀਕ ਹੋ ਜੇ ਤੇ ਮਹਾਰਾਜ ਤੁਹਾਨੂੰ ਹੀ।
ਬੋਲੀਆਂ ਦੀ ਕੋਈ ਨਹੀਂ, ਲੈ ਗੱਲ ਕਰਾਤੀ ਹੋਣਾ।
ਨਹੀਂ। ਇਹਨੂੰ ਕਹਿੰਦੇ ਚੁੱਕ ਕੇ ਨੂੰ ਬਾਥਰੂਮ 'ਚ ਲੈ ਕੇ ਆਈ ਮਾਰਿਆ। ਚੁੱਕ ਕੇ ਚੁੱਕ ਚੁੱਕ
ਕਦੋਂ ਨਾਲ
ਟਾਇਲਟ ਸਾਫ ਜਾਂ ਇਦਾਂ ਹੀ ਮੰਜਾ ਟਾਂ ਕਰ ਲਓ, ਹਾਂ ਟਾਇਲਟ ਸਾਫ ਹੋ ਜਾਊਗੀ। ਚੁੱਕਿਓ ਮੰਜਾ ਮਾੜਿਆ। ਭੈਣ ਤੁਸੀਂ ਸਾਈਡ ਤੇ, ਮੈਂ ਸਾਫ਼ ਕਰ ਲਾਂ।
ਨਾਲੋਂ ਭਾਜੀ ਇੱਥੇ ਕਰਾ ਦਿਓ।
ਇੱਥੇ ਸਾਫ਼ ਕਰ ਲੈਣਾ।
ਚੱਲ ਰੋਬਨ ਨਾ ਉੱਪਰ ਹੋ ਜਾ।
ਪੁੱਤ ਤੁਸੀਂ ਸਾਈਡ ਤੇ ਹੋ ਜਾਓ।
ਇੱਥੇ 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 ਚਾਦਰ
ਠੀਕ ਆ।
ਇੱਥੇ ਨਾ ਇੱਥੇ ਕੰਬਲ
ਆ ਕੰਬਲ ਜਿਹਾ ਕਰ ਲਾ ਮਾੜਿਆ। ਆ ਫੜੀ ਕੰਬਲ ਜਿਹਾ ਮਾੜਾ ਫੜ ਲਓ।
ਚਲੋ।
ਆ ਫੜੀ ਮਾੜਿਆ ਕੰਬਲ।
ਤੇ ਡੱਬੇ 'ਚ ਕਰਾਉਂਦੇ ਜੋ।
ਇੱਕ ਮਿੰਟ, ਪਾਣੀ ਕਿੱਧਰ ਆ? ਪਾਣੀ
ਪਾਣੀ ਦੋ ਵਿਜਰੋਂ ਹੈਗਾ ਇੱਧਰ। ਨੰਗਾ ਨਹੀਂ ਹੈਗਾ ਨੰਗਾ ਮੈਂ
ਨਹੀਂ, ਪਾਣੀ ਨਹੀਂ ਹੈਗਾ ਤੇ।
ਪਾਣੀ ਹੈ ਨਹੀਂ ਯਾਰ, ਜਾ ਲਿਆ ਦੋ ਵਿੱਚ ਪਾਣੀ ਮੋਟਰ ਸਾਡਾ।
ਪਾਣੀ ਹੈਗਾ ਹੀ ਨਹੀਂ ਇਹਦੇ।
ਆਹ ਚਲਾਉਣਗੇ ਵਿੱਚ ਬੜੀ ਚਲਾਉਣਗੇ।
ਕੋਈ ਨਹੀਂ, ਇੱਧਰ ਧੋਨੇ ਆ।
ਲਊ ਵਧੀਆ ਸੀ
ਕੋਈ ਨਹੀਂ, ਹਾਂ ਕੋਈ ਨਹੀਂ। ਉਹ ਇਹਨਾਂ ਨਵਾ ਧਵਾ ਕੇ ਤੇ ਬਹੁਤ ਜ਼ਿਆਦਾ ਰਹਿੰਦੇ ਬਜ਼ੁਰਗ, ਅਸੀਂ ਵੇਖੀ ਸੀ ਨਾ ਵੀਡੀਓ।
ਮੈਂ ਮੈਂ ਨਵਾਉਣੀ ਆ, ਸਿਰ ਪਰ ਬਾਹੁੰਦੀ।
ਉਹ ਵੇਖ ਲਓ ਆਪ ਹੀ ਉਹ ਲੱਗੇ
ਇਹਨਾਂ ਨੂੰ ਕਿੱਥੇ
ਵੈਸੇ ਮੈਂ ਕੱਪੜੇ ਵਿੱਚ ਰੱਖੇ ਹੁੰਦੇ ਆ ਤੇ ਉਹ ਸਿੱਧਾ ਉਧਰੋਂ ਇੱਧਰ ਆ ਗਿਆ। ਅੱਜ ਉਧਰ ਹੀ ਜਾਣਾ ਸੀ, ਅੱਜ ਵਿਸਾਖੀ ਧਿਆਨ ਹੀ ਨਹੀਂ ਸੀ ਤੇ ਤੇ ਹੈਂ? ਵਿਸਾਖੀ ਤੇ ਕਿਹਨੇ ਛਡਾਉਣ ਜਾਣਾ ਸੀਗਾ ਤੇ ਉਹ ਕੀ ਹੋ ਗਿਆ ਕਿ ਵਿਸਾਖੀ ਦਾ ਧਿਆਨ ਹੀ ਨਹੀਂ ਸੀ।
ਇਹਨਾਂ ਨੂੰ ਦੱਸਣ ਡਿਆ ਵੀ ਜਿੱਦਾਂ ਕਮੈਂਟਾਂ 'ਚ ਇਹਨਾਂ ਦਾ ਪੜ੍ਹੀ ਦਾ ਨਾ, ਮੈਂ ਇੱਥੇ ਗਵਰਨਮੈਂਟ ਸਕੂਲ 'ਚ ਟੀਚਰ।
ਓਕੇ।
ਇਹਨਾਂ ਦਾ
ਲਿਆਉਣਾ ਹੀ
ਹਾਂਜੀ।
ਉਹ ਪੂਰੀ ਕੋਈ ਕਮੀਜ਼ ਆ।
ਜਦੋਂ ਮੇਰਾ ਅੰਤ ਸਮਾਂ ਤੁਸੀਂ ਮੇਰੇ ਥਾਈ ਹੋਗੇ।
ਹਾਂਜੀ।
ਛੱਡ ਹੁਣ ਰਹਿਣ ਦੇ, ਚੁੱਪ ਕਰ ਜਾ। ਹਾਂਜੀ, ਅਸੀਂ ਤੈਨੂੰ ਕਿਹਾ ਵੀ ਛੱਡ ਪਰੇ, ਚੁੱਪ ਹੀ ਕਰ ਜਾ ਹੁਣ ਤੂੰ।
ਚਲੋ ਵੀ।
ਸਿਕੰਦਰ ਚੁੱਕੋ ਮੈਂ ਬਾਪੂ ਨੂੰ।
ਚਲੋ ਫੇਰ ਪਾਓ ਹੱਥ।
ਚਲੋ।
ਪਾਓ ਹੱਥ, ਚਲੋ।
ਇੱਕ ਮਿੰਟ ਫੜਿਓ। ਨਹੀਂ, ਮੰਜੇ ਦੀ ਲੋੜ ਨਹੀਂ, ਏਦਾਂ ਫੜ ਲਓ।
ਮੰਜੇ ਦੀ
ਸਿਕੰਦਰ ਫੜ ਯਾਰ, ਇੱਕ ਜਣਾ ਫੜ ਲਓ ਕਿਤੇ।
ਧਿਆਨ ਨਾਲ। ਮੈਂ ਹੱਥ ਧੋਣਾ ਸਾਬਣ। ਇੱਕ ਮਿੰਟ, ਸਾਬਣ ਕਿੱਥੇ ਆ? ਕਹਿੰਦੇ ਸਾਬਣ ਸੀ ਕਿੱਥੇ?
ਇੱਧਰ ਫੜੋ ਇੱਕ ਮਿੰਟ, ਇੱਧਰ ਆਉਣਾ, ਮੈਂ ਇੱਧਰ ਆਉਣਾ। ਇੱਕ ਮਿੰਟ, ਉਹ ਸੱਟਣਾ ਦਿਓ।
ਇੱਕ ਮਿੰਟ।
ਨਹੀਂ ਨਹੀਂ।
ਕਿੱਥੇ ਬਹੂ?
ਕਾਲ ਵੀ ਬੜਾ ਸਿੱਧਾ ਮੈਂ ਫੜੀ।
ਲੈ ਜਾ ਉਹਨੂੰ। ਵਾਹਿਗੁਰੂ। ਹੋਰ ਕਿੱਦਾਂ ਫਿਰ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਮੇਰਾ ਪੁੱਤ। ਇੱਕ ਮਿੰਟ, ਲੋਕ ਖੋਲਦਾ ਮੈਂ। ਹਾਂ, ਬਿਠਾ ਬਾਪੂ ਨੂੰ। ਇੱਕ ਜਣਾ ਵਿੱਚ ਚੱਲ ਜਾਓ ਨਾ। ਹਾਂ,
ਵਿੱਚ ਤੇ ਵੀਰ ਜੀ ਇੱਕ ਜਣਾ ਵਿੱਚ ਜੋ ਪਤਲਾ ਜਿਹਾ ਮੁੰਡਾ ਕੋਈ, ਤੂੰ ਵਿੱਚ ਜਾ ਕੇ ਆਣਾ ਬਾਈ, ਤੁਸੀਂ ਹੋ ਜਾਓ। ਹਾਂ, ਤੂੰ ਇੱਧਰ ਆਇਆ ਬਾਹਰ।
ਸੀਟ ਅਗਲੀ ਅੱਗੇ ਕਰਦਾ ਥੋੜੀ ਜਿਹੀ।
ਉਹ ਗੱਡੀ ਥੋੜੀ ਅੱਗੇ ਕਰ।
ਸੀਟ ਅੱਗੇ ਕਰਨਾ ਥੋੜੀ।
ਨਹੀਂ ਫਿਰ ਬਹਿ ਕੇ ਜਾਣੀ ਨਾ ਹੁਣ ਇੰਨੀ ਦੇਰ।
ਨਹੀਂ, ਬਹਿ ਜਾਣਗੇ, ਕੋਈ ਗੱਲ ਨਹੀਂ, ਅੱਧੇ ਪੌਣੇ ਘੰਟੇ ਦਾ ਰਾਹ, ਆਪਾਂ ਚੱਲ ਜਾਣਾ ਜਲਦੀ।
ਲੰਮੇ ਪਾਲੋ ਭਾਈ ਇਹਨਾਂ ਦੇ ਇੱਥੇ ਦਰਦ।
ਹਾਂ, ਜੇ ਪ੍ਰੋਬਲਮ ਆਊ ਫਿਰ ਲੰਮੇ ਪਾ ਲੂੰਗਾ। ਬਾਪੂ ਜੇ ਦਿੱਕਤ ਆਈ ਮੈਨੂੰ ਦੱਸ ਦਿਓ, ਠੀਕ ਹੈ ਜੀ? ਹਾਂ, ਚੰਗਾ ਜੀ, ਚੰਗਾ ਬਜ਼ੁਰਗੋ, ਚੰਗਾ ਭਰਾ ਜੀ, ਚੰਗਾ ਮਾਤਾ। ਜੇ ਕੋਈ ਮਾੜੀ ਮੋਟਾ ਦਿਲ ਕੀਤਾ ਨਾ ਕਿਤੇ ਸ਼ਰਮ ਆਈ ਤੇ ਮੇਰਾ ਪੋਤਾ ਆਣ ਕੇ ਉਹਨੂੰ ਮਿਲ ਲਈ, ਠੀਕ ਆ?
ਚੰਗਾ ਜੀ।
ਦਿਲ ਚੰਗਾ, ਧੰਨਵਾਦ ਤੁਹਾਡੇ।
ਬੜੀ ਮਿਹਰਬਾਨੀ ਭਾਜੀ।
ਓਕੇ ਜੀ।
ਚੰਗਾ ਬਾਬਾ ਜੀ।
ਓਕੇ, ਧੰਨਵਾਦ ਭਰਾ ਜੀ, ਬਹੁਤ ਬਹੁਤ ਧੰਨਵਾਦ। ਪਰ ਮਾਤਾ ਰੋਣਾ ਕੋਈ ਗੱਲ ਨਹੀਂ ਆ, ਹਾਂ ਕੋਈ ਗੱਲ ਨਹੀਂ, ਵਾਹਿਗੁਰੂ ਮਿਹਰ ਕਰੇ। ਚਲੋ ਪਰ ਵੀਰ ਇਹ ਗੱਲ ਆ ਕਿ ਟਾਈਮ ਆਪਣੇ ਤੇ ਵੀ ਆਉਣਾ ਹੀ ਆ, ਇਹ ਗੱਲ ਯਾਦ ਰੱਖੀ ਮੇਰੀ, ਠੀਕ ਆ ਵੀਰ ਜੀ? ਧੰਨਵਾਦ ਤੁਹਾਡਾ ਜੀ। ਚੰਗਾ ਵਾਹਿਗੁਰੂ ਜੀ। ਉਹ ਕਿੱਥੇ ਚਲੇ ਗਿਆ ਵੀਰ ਦੂਜਾ? ਚੰਗਾ ਵਾਹਿਗੁਰੂ ਜੀ, ਇਹ ਖਾਲਸਾ ਜੀ ਫਤਿਹ ਜੀ। ਹਾਂ ਚੰਗਾ ਬਾਬਾ ਜੀ, ਧੰਨਵਾਦ ਭਰਾ ਤੇਰਾ ਬਹੁਤ ਬਹੁਤ। ਹਾਂ ਹਾਂਜੀ, ਮੈਂ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਕਿ ਵੇਖੋ ਵੀਰ ਜੀ, ਪਹਿਲਾਂ ਇਹ ਵੀਰਵਾਰ ਖੁਦ ਤੁਸੀਂ ਦੇਖੋ ਕਿ ਆਪ ਖੁਦ ਪੈਰਾਲਾਈਜ਼ ਆ, ਆ ਡਾਂਗ ਨਾਲ ਤੁਰਦੇ ਆ, ਤਿੰਨਾਂ ਪਹੀਆਂ ਵਾਲੀ ਰੇਹੜੀ ਨਾਲ ਤੁਰਦੇ ਆ, ਪਰ ਇਹਨਾਂ ਦਾ ਮੈਂ ਧੰਨਵਾਦ ਕਰਦਾ ਵਾਂ ਕਿ ਜਿਨ੍ਹਾਂ ਨੇ ਅੱਜ ਸਾਨੂੰ ਅ, ਪਿੰਡ ਸੋਹਲ ਦੇ ਵਿੱਚ ਸੱਦ ਕੇ ਸੇਵਾ ਦਾ ਮੌਕਾ ਦਿੱਤਾ। ਅੱਗੇ ਵੀ ਇੱਕ ਦਿਨ ਅ, ਪਿੰਡ ਸੋਹਲ ਦੇ ਵਿੱਚ ਇੱਕ ਲਾਵਾਰਸ ਮਾਤਾ ਫਿਰਦੀ ਸੀਗੀ, ਉਦੋਂ ਵੀ ਮੈਂ ਸੰਗਤ ਦਾ ਧੰਨਵਾਦ ਕਰਦਾ ਸੋਹਲ ਪਿੰਡ ਦੀ ਦਾ, ਜਿਨ੍ਹਾਂ ਨੇ ਉਸ ਦਿਨ ਵੀ ਸੇਵਾ ਦਾ ਮੌਕਾ ਦਿੱਤਾ। ਉਹ ਵੀਡੀਓ ਮਾਤਾ ਚਲੇ ਗਈ ਹੈ ਘਰ ਆਪਣੀ, ਉਹ ਸ਼ਾਇਦ ਉਦੋਂ ਹੀ ਚਲੇ ਗਈ ਸੀਗੀ। ਹਾਂਜੀ, ਚਲੋ ਧੰਨਵਾਦ ਤੁਹਾਡੇ ਸਾਰੇ ਭਰਾਵਾਂ ਦਾ। ਸਾਡੀ ਅਰਦਾਸ ਕਰੋ ਕਿ ਰੱਬ ਸਾਨੂੰ ਇਮਾਨਦਾਰੀਆਂ ਦੇਵੇ, ਠੀਕ ਹੈ ਜੀ? ਤਾਂ ਧੰਨਵਾਦ, ਧੰਨਵਾਦ ਵੀਰ ਜੀ ਬਹੁਤ ਬਹੁਤ, ਠੀਕ ਹੈ ਜੀ। ਹਾਂ ਨਹੀਂ ਬਸ ਮੇਰਾ ਚੜ੍ਹਦੀ ਕਲਾ, ਚੱਲੀਏ।
ਮੈਂ ਨਾਲ ਖਾਂਦੇ ਪੀਂਦੇ
ਖਾਂਦੇ ਪੀਂਦੇ ਅੱਜ ਤਾਂ ਲੰਗਰ ਹੀ ਬੜੇ ਲੱਗੇ ਤੇ। ਚੰਗਾ ਜੀ, ਚੰਗਾ ਜੀ, ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਚੰਗਾ ਮਾਤਾ।
ਚੱਲ।
ਹਾਂ, ਵਾਹਿਗੁਰੂ, ਧੰਨ ਗੁਰੂ ਰਾਮਦਾਸ, ਵਾਹਿਗੁਰੂ ਮਿਹਰ ਕਰੇ।
ਜਿੰਦਾ ਵਸਦਾ ਰਹੇ।
ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪਿੰਡ ਸੋਹਲ ਦੀ ਸਾਰੀ ਸੰਗਤ ਦਾ, ਜਿਨ੍ਹਾਂ ਨੇ ਇਸ ਬਜ਼ੁਰਗ ਦੀ ਸੇਵਾ ਸੰਭਾਲ ਦੀ ਜ਼ਿੰਮੇਵਾਰੀ ਬਾਬਾ ਰਤਨਦੇਵ ਸੇਵਾ ਸੁਸਾਇਟੀ ਨੂੰ ਦਿੱਤੀ ਆ। ਤੇ ਆਓ ਸੰਗਤ ਜੀ, ਹੁਣ ਮੈਂ ਤੁਹਾਨੂੰ ਆਸ਼ਰਮ ਦੇ ਵਿੱਚ ਲੈ ਕੇ ਚੱਲਦਾ ਵਾਂ ਤੇ ਹੋਰ ਵੀ ਰੂਹਾਂ ਦੇ ਦਰਸ਼ਨ ਕਰਾਉਂਦਾ ਵਾਂ ਤੁਹਾਨੂੰ।